ਅੱਜ ਦੀਆਂ ਬੀਬੀਆਂ ਆਹ ਕਰਦੀਆਂ ਜੀ, ਪੁਰਾਣੀਆਂ ਬੀਬੀਆਂ ਤੇ ਆਹ ਵੀ ਕਰਦੀਆਂ ਸੀ, ਆਹ ਵੀ ਕਰਦੀਆਂ ਸੀ। ਸਮੇਂ ਦੇ ਨਾਲ ਜਿੱਦਾਂ ਜਿੱਦਾਂ ਮਾਹੌਲ ਚੇਂਜ ਹੋ ਰਿਹਾ, ਉਵੇਂ ਉਵੇਂ ਉਹਨਾਂ ਦੇ ਕੰਮ 'ਚ ਚੇਂਜ ਆਇਆ। ਆਪਣੀ ਜਿਹੜੀਆਂ ਅੱਜ ਕੱਲ੍ਹ ਦੀਆਂ ਔਰਤਾਂ, ਉਹਨਾਂ ਨੂੰ ਇੱਕ ਵੱਖਰੀ ਜਿਹੀ ਉਹਨਾਂ ਤੇ ਤੋਹਮਤ ਲਾ ਦਿੰਦੇ ਆ ਵੀ ਇਹ ਤੇ ਆਹ ਵੀ ਨਹੀਂ ਕਰਦੀਆਂ, ਆਹ ਵੀ ਨਹੀਂ ਕਰਦੀਆਂ, ਪੁਰਾਣੀਆਂ ਬੀਬੀਆਂ ਤੇ ਆਹ ਵੀ ਕਰਦੀਆਂ ਰਹੀਆਂ। ਉਹ ਉਹਨਾਂ ਦੇ ਇੱਕ ਐਕਸਟਰਾ ਕੰਮ ਸੀ ਕਿ ਜਿਹੜੇ ਉਹਨਾਂ ਨੂੰ ਮੈਨੂੰ ਲੱਗਦਾ ਕਰਨੇ ਪੈਂਦੇ ਸੀ।
ਆਪਣੇ ਕੋਲ ਜੇ ਸੁਵਿਧਾ ਆਪਣੇ ਕੋਲ ਆਈ ਹੈ ਤਾਂ ਆਪਾਂ ਉਹਨੂੰ ਯੂਜ਼ ਕਰਾਂਗੇ। ਬਾਕੀ ਸਮੇਂ ਦੇ ਨਾਲ ਮੈਨੂੰ ਲੱਗਦਾ ਵੀ ਹਰ ਚੀਜ਼ ਚੇਂਜ ਹੁੰਦੀ ਹੈ, ਤੁਹਾਡਾ ਲਾਈਫ ਸਟਾਈਲ ਚੇਂਜ ਹੁੰਦਾ ਹੈ, ਟੈਕਨੋਲੋਜੀ ਚੇਂਜ ਹੁੰਦੀ ਹੈ।
ਇਲਜ਼ਾਮ ਜ਼ਿਆਦਾ ਵੇਖ ਲਓ ਤੁਸੀਂ, ਇਹ ਵੀ ਔਰਤਾਂ ਤੇ ਹੀ
ਔਰਤਾਂ ਤੇ ਹੀ ਲੱਗਦਾ। ਕਦੇ ਨਹੀਂ ਕਿਹਾ ਵੀ ਬੰਦੇ ਪਹਿਲਾਂ ਖੇਤਾਂ 'ਚ ਐਂ ਕਰਦੇ ਸੀ, ਉਹ ਕਰਦੇ ਸੀ, ਤੁਸੀਂ
ਹੁਣ ਜ਼ਿਆਦਾ ਇਹ ਸਮਾਂ ਚੇਂਜ ਹੋ ਗਿਆ, ਸੋ ਸਮੇਂ ਦੇ ਨਾਲ ਅਸੀਂ ਕੰਪੈਰੀਜ਼ਨ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਪੁਰਾਣੇ ਜ਼ਮਾਨੇ 'ਚ ਤੇ ਨਾ ਚਾਟੀ ਤੇ ਮਧਾਣੀ ਨਾਲ ਲੱਸੀ ਰਿੜਕਦੇ ਸੀ, ਉਦੋਂ ਇਲੈਕਟ੍ਰਿਕ ਨਹੀਂ ਸੀ ਹੁੰਦੀ।
ਨਹੀਂ ਹੁੰਦਾ ਸੀ। ਉਹ ਔਰਤਾਂ ਨਾ ਘਰੋਂ ਬਾਹਰ ਵੀ ਨਹੀਂ ਸੀ ਉਦੋਂ ਨਿਕਲੀਆਂ। ਔਰਤਾਂ ਨੂੰ ਤੁਸੀਂ ਕੋਈ ਵੀ ਕੰਮ ਦਿੱਤਾ, ਚਾਹੇ ਉਹਨਾਂ ਦੇ ਹੱਥ 'ਚ ਵੇਲਣਾ ਦਿੱਤਾ, ਚਾਹੇ ਉਹਨਾਂ ਦੇ ਹੱਥ 'ਚ ਝਾੜੂ ਦਿੱਤਾ, ਉਹਨਾਂ ਨੇ ਬੜੀ ਸ਼ਿੱਦਤ ਨਾਲ ਨਿਭਾਇਆ, ਚਾਹੇ ਉਹਨਾਂ ਦੇ ਹੱਥ 'ਚ ਬੱਚੇ ਸੀ, ਸ਼ਿੱਦਤ ਨਾਲ ਨਿਭਾਇਆ। ਇਸੇ ਕਰਕੇ ਸਦੀਆਂ ਤੱਕ ਉਹਨਾਂ ਦੇ ਹੱਥ 'ਚ ਕਿਤਾਬ ਨਹੀਂ ਦਿੱਤੀ ਗਈ ਵੀ ਉਹ ਅਧਿਕਾਰ ਨਾ ਮੰਗ ਲੈਣ, ਉਹ ਪੜ੍ਹ ਲਿਖ ਨਾ ਜਾਣ, ਹਨਾ, ਉਹਨਾਂ ਨੂੰ ਸਮਝ ਨਾ ਆ ਜੇ।
ਇਹ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਵੀ ਤਰੀਕੇ ਬਦਲ ਗਏ ਨੇ, ਔਰਤਾਂ ਨਹੀਂ ਬਦਲੀਆਂ।
ਔਰਤਾਂ ਨਹੀਂ ਬਦਲੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ Navneet Randhey ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਦੇ ਉੱਪਰ ਤੇ ਸ਼ੋਅ ਦੇਖ ਰਹੇ ਹੋ ਜੀ ਤੁਸੀਂ lifelab, ਜ਼ਿੰਦਗੀ ਦੀ
ਪ੍ਰਯੋਗਸ਼ਾਲਾ।
ਸੋ ਜ਼ਿੰਦਗੀ ਦੇ ਤਜਰਬਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ, ਅੱਡੋ ਅੱਡ ਤਜਰਬੇ। ਤੇ ਜਿੱਦਾਂ ਅਸੀਂ ਪਿਛਲਾ ਐਪੀਸੋਡ ਪਾਇਆ ਸੀ, ਤੁਸੀਂ ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸੋਹਣੇ ਕਮੈਂਟਸ ਤੁਹਾਡੇ ਆਏ ਸਭ ਦੇ। ਤੇ ਅੱਜ ਅਸੀਂ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੇ ਅੱਜ ਦਾ ਜਿਹੜਾ ਵਿਸ਼ਾ ਆ, ਮੈਂ ਕਹੂੰਗੀ ਵੀ ਜੈਸਮੀਨ ਜੀ ਤੁਹਾਨੂੰ ਦੱਸਣ।
ਅੱਜ ਦਾ ਵਿਸ਼ਾ ਆਪਾਂ ਇਹੀ ਹੈ ਕਿ ਜਿਹੜੀਆਂ ਪੁਰਾਣੀਆਂ ਔਰਤਾਂ ਤੇ ਹੁਣ ਦੀਆਂ ਜਿਹੜੀਆਂ ਔਰਤਾਂ ਨੇ, ਉਹਨਾਂ ਦਾ ਜਿਹੜਾ ਕੰਪੈਰੀਜ਼ਨ ਕੀਤਾ ਜਾਂਦਾ ਉਹਨਾਂ ਦੇ ਲਾਈਫ ਸਟਾਈਲ ਨਾਲ ਜਾਂ ਉਹਨਾਂ ਦੇ ਕੰਮ ਦਾ, ਵੀ ਪਹਿਲਾਂ ਵਾਲੀਆਂ ਔਰਤਾਂ ਇੱਦਾਂ, ਇਹਦੇ ਬਾਰੇ ਮਤਲਬ ਇਹ ਵੀ ਮੈਨੂੰ ਲੱਗਦਾ ਡਿਸਕਸ਼ਨ ਦਾ ਵਿਸ਼ਾ ਹੈ। ਆਪਾਂ ਡੇਲੀ ਕੋਈ ਨਾ ਕੋਈ ਇਹਦੇ ਬਾਰੇ ਆਪਾਂ ਗੱਲ ਸੁਣਦੇ ਹਾਂ। ਕਿਹਾ ਜਾਂਦਾ ਵੀ ਪਹਿਲਾਂ ਵਾਲੀਆਂ ਤਾਂ, ਤੁਸੀਂ ਸ਼ੁਰੂ ਕਰੋ, ਜਿਹੜੀ ਗੱਲ ਉਹ ਤੁਹਾਡੇ ਮੂੰਹੋਂ ਜ਼ਿਆਦਾ ਜੱਚਦੀ, ਆਪਾਂ ਪਹਿਲਾਂ ਕਰ ਰਹੇ ਸੀ ਨਾ।
ਨਹੀਂ, ਮੈਂ ਹੁਣੇ ਅਸੀਂ ਗੱਲ ਕਰ ਰਹੇ ਸੀ ਵੀ ਕਹਿ ਦਿੰਦੇ ਜੀ ਪੁਰਾਣੀਆਂ ਬੀਬੀਆਂ ਤੇ ਨਵੀਆਂ ਬੀਬੀਆਂ, ਅੱਜ ਦੀਆਂ ਬੀਬੀਆਂ ਆਹ ਕਰਦੀਆਂ ਜੀ, ਪੁਰਾਣੀਆਂ ਬੀਬੀਆਂ ਤੇ ਆਹ ਵੀ ਕਰਦੀਆਂ ਸੀ, ਆਹ ਵੀ ਕਰਦੀਆਂ ਸੀ। ਅਸੀਂ ਕਹਿ ਰਹੇ ਸੀ ਕਿ ਸਮੇਂ ਦੇ ਨਾਲ ਜਿੱਦਾਂ ਜਿੱਦਾਂ ਮਾਹੌਲ ਚੇਂਜ ਹੋ ਰਿਹਾ, ਉਵੇਂ ਉਵੇਂ ਉਹਨਾਂ ਦੇ ਕੰਮ 'ਚ ਚੇਂਜ ਆਇਆ। ਜਿਵੇਂ ਪੁਰਾਣੀਆਂ ਔਰਤਾਂ ਨੂੰ ਖੂਹ ਦੇ ਉੱਤੇ ਪਾਣੀ ਭਰਨ ਜਾਣਾ ਪੈਂਦਾ ਸੀ, ਉਹ ਉਹਨਾਂ ਦੀ ਇੱਕ ਦਿਨਚਰਿਆ ਦਾ ਹਿੱਸਾ ਸੀਗਾ। ਉਦੋਂ ਟੂਟੀਆਂ ਨਹੀਂ ਸੀ ਹੁੰਦੀਆਂ, ਸੋ ਵਿਚਾਰੀਆਂ ਖੂਹ ਤੋਂ ਪਾਣੀ ਭਰ ਕੇ ਲਿਆਉਂਦੀਆਂ ਸੀ।
ਨਹੀਂ ਹੁੰਦੀਆਂ।
ਹੁਣ ਅੱਜ ਕੱਲ੍ਹ ਸਾਡੇ ਘਰਾਂ 'ਚ ਟੂਟੀਆਂ ਆ ਗਈਆਂ ਨੇ, ਹਨਾ, ਤੇ ਉਹਨਾਂ ਨੂੰ ਜਾਣ ਦੀ ਲੋੜ ਨਹੀਂ ਆ। ਪਰ ਅਸੀਂ ਫਿਰ ਵੀ ਆਪਣੀ ਜਿਹੜੀਆਂ ਅੱਜ ਕੱਲ੍ਹ ਦੀਆਂ ਔਰਤਾਂ, ਉਹਨਾਂ ਨੂੰ ਇੱਕ ਵੱਖਰੀ ਜਿਹੀ ਉਹਨਾਂ ਤੇ ਤੋਹਮਤ ਲਾ ਦਿੰਦੇ ਆ ਵੀ ਇਹ ਤੇ ਆਹ ਵੀ ਨਹੀਂ ਕਰਦੀਆਂ, ਆਹ ਵੀ ਨਹੀਂ ਕਰਦੀਆਂ, ਪੁਰਾਣੀਆਂ ਬੀਬੀਆਂ ਤੇ ਆਹ ਵੀ ਕਰਦੀਆਂ ਰਹੀਆਂ। ਉਹ ਉਹਨਾਂ ਦੇ ਇੱਕ ਐਕਸਟਰਾ ਕੰਮ ਸੀ ਕਿ ਜਿਹੜੇ ਉਹਨਾਂ ਨੂੰ ਮੈਨੂੰ ਲੱਗਦਾ ਕਰਨੇ ਪੈਂਦੇ ਸੀ।
ਜਿਵੇਂ ਆਪਾਂ ਚੁੱਲ੍ਹਿਆਂ ਦੀ ਗੱਲ ਕਰਦੇ ਸੀਗੇ, ਹਨਾ, ਪਹਿਲਾਂ ਉਹਨਾਂ ਨੂੰ ਚੁੱਲ੍ਹੇ ਤੇ ਰੋਟੀ ਬਣਾਉਣੀ ਪੈਂਦੀ ਸੀ। ਹੁਣ ਬੜਾ ਆਪਾਂ ਨੋਸਟਾਲਜੀਆ ਜਿਹਾ ਫੀਲ ਕਰਦੇ ਹਾਂ, ਚੁੱਲ੍ਹੇ ਦੀ ਰੋਟੀ ਐਵੇਂ। ਪਹਿਲਾਂ ਨਹੀਂ ਸੀਗੇ ਗੈਸ, ਆਪਾਂ ਗੈਸ ਤੇ ਹੁਣ ਆਪਣੇ ਕੋਲ ਜੇ ਸੁਵਿਧਾ ਆਪਣੇ ਕੋਲ ਆਈ ਹੈ ਤਾਂ ਆਪਾਂ ਉਹਨੂੰ ਯੂਜ਼ ਕਰਾਂਗੇ। ਬਾਕੀ ਸਮੇਂ ਦੇ ਨਾਲ ਮੈਨੂੰ ਲੱਗਦਾ ਵੀ ਹਰ ਚੀਜ਼ ਚੇਂਜ ਹੁੰਦੀ ਹੈ, ਤੁਹਾਡਾ ਲਾਈਫ ਸਟਾਈਲ ਚੇਂਜ ਹੁੰਦਾ ਹੈ, ਟੈਕਨੋਲੋਜੀ ਚੇਂਜ ਹੁੰਦੀ ਹੈ ਤੁਹਾਡਾ।
ਪਰ ਇਲਜ਼ਾਮ ਜ਼ਿਆਦਾ ਵੇਖ ਲਓ ਤੁਸੀਂ, ਇਹ ਵੀ ਔਰਤਾਂ ਤੇ ਹੀ
ਔਰਤਾਂ ਤੇ ਹੀ ਲੱਗਦਾ। ਕਦੇ ਨਹੀਂ ਕਿਹਾ ਵੀ ਬੰਦੇ ਪਹਿਲਾਂ ਖੇਤਾਂ 'ਚ ਐਂ ਕਰਦੇ ਸੀ, ਉਹ ਕਰਦੇ ਸੀ, ਤੁਸੀਂ ਇਹ ਬਹੁਤ ਘੱਟ ਕੋਟ ਕੀਤੀ ਜਾਂਦੀ ਹੈ ਗੱਲ, ਤੁਸੀਂ ਨੋਟ ਕਰਿਓ।
ਹੁਣ ਜਾਂਦੇ।
ਵੀ ਬੰਦੇ ਪਹਿਲਾਂ ਖੇਤਾਂ 'ਚ ਆਏਂ ਪੱਠੇ ਵੱਢਦੇ ਸੀ, ਐਂ ਕਰਦੇ ਸੀ, ਤੁਸੀਂ ਹੁਣ ਇਹ ਨਹੀਂ ਕਰਦੇ ਨੇ, ਚਲੋ ਕਹਿੰਦੇ ਹੋਣਗੇ, ਬਹੁਤ ਘੱਟ।
ਨਹੀਂ, ਪਿੰਡਾਂ 'ਚ ਕਈ ਥਾਵਾਂ ਤੇ ਚਲੋ ਕਰਦੇ ਨੇ ਹਨਾ, ਕਈ ਥਾਵਾਂ ਤੇ ਕਰਦੇ ਨੇ, ਪਿੰਡਾਂ 'ਚ ਹੀ ਕਈ ਲੋਕ ਨਹੀਂ ਕਰਦੇ। ਇਹ ਪਰਸਨ ਟੂ ਪਰਸਨ ਉਹਨਾਂ ਦੀ ਮਰਜ਼ੀ ਆ, ਪਰ ਇਹ ਹੈ ਕਿ ਇਹ ਸਮਾਂ ਚੇਂਜ ਹੋ ਗਿਆ, ਸੋ ਸਮੇਂ ਦੇ ਨਾਲ ਅਸੀਂ ਕੰਪੈਰੀਜ਼ਨ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਹੁਣ ਜਦੋਂ ਆਪਾਂ ਪੁਰਾਣਾ ਸਮਾਂ ਜੇ ਅਸੀਂ ਯਾਦ ਕਰਦੇ ਹਾਂ ਹਨਾ, ਉਹਨਾਂ ਦੀ ਔਰਤਾਂ ਦੇ ਉੱਠ ਕੇ ਉਹਨਾਂ ਲੱਸੀ ਰਿੜਕਣੀ ਜੀ, ਪੁਰਾਣੇ ਜ਼ਮਾਨੇ 'ਚ ਤੇ ਨਾ ਚਾਟੀ ਤੇ ਮਧਾਣੀ ਨਾਲ ਲੱਸੀ ਰਿੜਕਦੇ ਸੀ, ਉਦੋਂ ਇਲੈਕਟ੍ਰਿਕ ਨਹੀਂ ਸੀ ਹੁੰਦੀ।
ਨਹੀਂ ਹੁੰਦਾ ਸੀ ਉਹ, ਸਾਨੂੰ ਟੈਕਨੋਲੋਜੀ ਮਿਲੀ ਨਹੀਂ ਸੀ, ਫਿਰ ਉਹ ਯੂਜ਼ ਵੀ ਕਿਵੇਂ ਕਰਦੇ? ਦੂਜੀ ਗੱਲ ਮੈਨੂੰ ਲੱਗਦਾ ਵੀ ਔਰਤਾਂ ਨਾ ਘਰੋਂ ਬਾਹਰ ਵੀ ਨਹੀਂ ਸੀ ਉਦੋਂ ਨਿਕਲੀਆਂ, ਕੋਈ ਪੜ੍ਹੀਆਂ ਲਿਖੀਆਂ ਨਹੀਂ ਸੀ।
ਹਾਂ, ਘਰਾਂ 'ਚ ਹੀ ਸੀਗੀਆਂ।
ਮੈਂ ਨਾ ਹੁਣੇ ਇੱਕ ਉਹ ਪੜ੍ਹ ਰਹੀ ਸੀ ਕਿ ਔਰਤਾਂ ਨੂੰ ਤੁਸੀਂ ਕੋਈ ਵੀ ਕੰਮ ਦਿੱਤਾ, ਚਾਹੇ ਉਹਨਾਂ ਦੇ ਹੱਥ 'ਚ ਵੇਲਣਾ ਦਿੱਤਾ, ਚਾਹੇ ਉਹਨਾਂ ਦੇ ਹੱਥ 'ਚ ਝਾੜੂ ਦਿੱਤਾ, ਉਹਨਾਂ ਨੇ ਬੜੀ ਸ਼ਿੱਦਤ ਨਾਲ ਨਿਭਾਇਆ, ਚਾਹੇ ਉਹਨਾਂ ਦੇ ਹੱਥ 'ਚ ਬੱਚੇ ਸੀ, ਸ਼ਿੱਦਤ ਨਾਲ ਨਿਭਾਇਆ। ਇਸੇ ਕਰਕੇ ਸਦੀਆਂ ਤੱਕ ਉਹਨਾਂ ਦੇ ਹੱਥ 'ਚ ਕਿਤਾਬ ਨਹੀਂ ਦਿੱਤੀ ਗਈ ਕਿ ਉਹ ਅਧਿਕਾਰ ਨਾ ਮੰਗ ਲੈਣ, ਉਹ ਪੜ੍ਹ ਲਿਖ ਨਾ ਜਾਣ ਹਨਾ, ਉਹਨਾਂ ਨੂੰ ਸਮਝ ਨਾ ਆ ਜੇ। ਤਾਂ ਇਹੀ ਗੱਲ ਹੈ ਵੀ ਉਦੋਂ ਉਹ ਸੀਗੀਆਂ ਹੀ ਉਸ ਦਾਇਰੇ ਦੇ ਅੰਦਰ, ਉਹਨਾਂ ਨੂੰ ਕੰਮ ਸਾਰਾ ਉਹੀ ਉਹਨਾਂ ਦੀ ਦੁਨੀਆ ਸੀ, ਉਹਨਾਂ ਨੂੰ ਕਰਨਾ ਹੀ ਪੈਂਦਾ ਸੀ।
ਔਰ ਜੇ ਅਸੀਂ ਅੱਜ ਦੀ ਔਰਤ ਦਾ ਵੀ ਕੰਪੈਰੀਜ਼ਨ ਕਰਦੇ ਹਾਂ, ਮੰਨ ਲਓ ਪੁਰਾਣੇ ਜਿਹੜੇ ਕੰਮ ਉਸ ਸਮੇਂ ਦੀਆਂ ਔਰਤਾਂ ਨੂੰ ਉਦੋਂ ਦਿੱਤੇ ਗਏ, ਉਹਨਾਂ ਨੇ ਪੂਰੀ ਸ਼ਿੱਦਤ ਨਾਲ ਨਿਭਾਏ। ਜਿਹੜੇ ਕੰਮ ਅੱਜ ਦੀਆਂ ਔਰਤਾਂ ਨੂੰ ਦਿੱਤੇ ਗਏ, ਉਹ ਵੀ ਉਹ ਪੂਰੇ ਸ਼ਿੱਦਤ ਨਾਲ ਨਿਭਾ ਰਹੀਆਂ ਨੇ। ਉਹ ਬਾਹਰ ਜੌਬ ਵੀ ਕਰਦੀਆਂ ਨੇ, ਉਹ ਘਰ ਵੀ ਸਾਂਭਦੀਆਂ ਨੇ, ਉਹ ਆਪਣੇ ਬੱਚੇ ਵੀ ਪਾਲਦੀਆਂ ਨੇ। ਔਰ ਜੇ ਅਸੀਂ ਚਲੇ ਸਮਝੀਏ ਵੀ ਬਹੁਤ ਸਾਰੀਆਂ ਸਾਡੀਆਂ ਪੰਜਾਬਣਾਂ ਜਿਹੜੀਆਂ ਹੁਣ ਬਾਹਰ ਰਹਿੰਦੀਆਂ ਨੇ ਹਨਾ, ਬਾਹਰ ਜਾ ਕੇ ਕੰਮ ਕਰਦੀਆਂ ਨੇ, ਉੱਧਰ ਵੀ ਸਾਰਾ ਕੁਝ ਕਰ ਰਹੀਆਂ ਨੇ, ਉਹ ਜੌਬ ਵੀ ਕਰਦੀਆਂ ਨੇ, ਉਹ ਬੱਚੇ ਵੀ ਸਾਂਭਦੀਆਂ ਨੇ, ਉਹ ਕੰਮ ਵੀ ਕਰਦੀਆਂ ਨੇ ਹਨਾ। ਸੋ ਔਰਤਾਂ ਆਪਣਾ ਕੰਮ ਅੱਜ ਵੀ ਉਦਾਂ ਹੀ ਕਰਦੀਆਂ ਨੇ, ਪਰ ਅਸੀਂ ਥੋੜਾ ਵੇਖਣ ਦਾ ਨਜ਼ਰੀਆ
ਵੇ ਬਦਲ ਗਿਆ ਕੰਮ ਕਰਨ ਦਾ ਨਾ, ਤਰੀਕੇ ਬਦਲ ਗਿਆ ਕੰਮ ਕਰਨ ਦੇ।
ਔਰ ਇਹ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਵੀ ਤਰੀਕੇ ਬਦਲ ਗਏ ਨੇ, ਔਰਤਾਂ ਨਹੀਂ ਬਦਲੀਆਂ।
ਔਰਤਾਂ ਨਹੀਂ ਬਦਲੀਆਂ, ਸੋਚ ਬਦਲੀ ਆ, ਤੁਹਾਡਾ ਸਾਰਾ ਕੁਝ ਚੇਂਜ ਹੋਇਆ, ਦੁਨੀਆ ਚੇਂਜ ਹੋਈ ਆ।
ਹਨਾ? ਦੇਖੋ ਜੇ ਮੰਨ ਲਓ ਅੱਜ ਵੀ ਕੋਈ ਔਰਤ ਸਵੇਰੇ ਸਵੇਰੇ ਉੱਠ ਕੇ ਹਨਾ ਉਦਾਂ ਹੀ ਘੜਾ ਲੈ ਕੇ ਬਾਹਰ ਚਲ ਜੇ ਪਾਣੀ ਭਰਨ ਕਿਤੋਂ, ਸਵੇਰੇ ਉੱਠ ਕੇ ਉਹ ਕਵੇ ਨਹੀਂ ਜੀ ਗੈਸ ਅੰਦਰ ਪਿਆ, ਮੈਂ ਤੇ ਚੁੱਲ੍ਹੇ ਤੇ, ਜਿਵੇਂ ਪਿੰਡਾਂ 'ਚ ਚਲੋ ਅੱਜ ਵੀ ਚੁੱਲ੍ਹੇ ਤੇ ਰੋਟੀ ਲਾ ਲੈਂਦੇ ਨੇ ਆਮ ਹੀ ਹਨਾ, ਚੁੱਲ੍ਹੇ ਤੇ ਰੋਟੀ ਲਾਉਣੀ, ਫੜ ਕੇ ਮਧਾਣੀ ਰਿੜਕਣ ਡਹਿ ਪਏ। ਸੋ ਅੱਜ ਕੱਲ ਸਾਰਾ ਕੁਝ ਅਵੇਲੇਬਲ ਆ, ਤੇ ਅਵੇਲੇਬਲ ਹੁੰਦਿਆਂ ਕੋਈ ਕਿਉਂ ਨਹੀਂ ਵਰਤੂਗਾ?
ਹਾਂ, ਆਪਾਂ ਨੂੰ ਜੇ ਸੁਵਿਧਾ ਮਿਲੀ ਆਪਾਂ ਵਰਤਾਂਗੇ। ਬਸ ਚੱਕਰ ਇਹ ਹੈ ਕਿ ਹਾਂ, ਚੱਕਰ ਮੈਨੂੰ ਇਹੀ ਲੱਗਦਾ ਕਿ ਕੰਪੈਰੀਜ਼ਨ ਮਾੜਾ ਹੈ।
ਅਸੀਂ ਉਹਨੂੰ ਆਲਸੀ ਨਹੀਂ ਕਹਿ ਸਕਦੇ।
ਔਰਤਾਂ ਪਹਿਲਾਂ ਵਾਲੀਆਂ ਵੀ ਵਧੀਆ ਸੀ, ਸਹੀ ਸੀ, ਆਪਣੇ ਉਸੇ ਪਰਿਵਾਰ ਨੂੰ ਸਮਰਪਿਤ ਸੀ, ਆਪਣੇ ਬੱਚਿਆਂ ਨੂੰ ਸਮਰਪਿਤ ਸੀ ਹਨਾ। ਹੁਣ ਜਿਵੇਂ ਜਿਵੇਂ ਸਮਾਜ ਚੇਂਜ ਹੋਇਆ, ਔਰਤ ਘਰੋਂ ਬਾਹਰ ਨਿਕਲੀ ਆ, ਉਹ ਪੜ੍ਹੀ ਲਿਖੀ ਆ, ਉਹਨੇ ਆਪਣੀ ਜੌਬ ਸ਼ੁਰੂ ਕੀਤੀ, ਆਪਣੇ ਮਤਲਬ ਆਪਣਾ ਨਾਮ ਕਮਾਉਣਾ ਸ਼ੁਰੂ ਕੀਤਾ, ਉਹ ਘਰ ਤੋਂ ਬਾਹਰ ਨਿਕਲੀ ਆ, ਤਾਂ ਆਬਵੀਅਸਲੀ ਉਹਦੀਆਂ ਪ੍ਰਾਇਓਰਟੀਜ਼ ਚੇਂਜ ਹੋਣਗੀਆਂ, ਉਹਦੇ ਕੰਮ ਕਰਨ ਦਾ ਢੰਗ ਚੇਂਜ ਹੋਊਗਾ। ਤੁਸੀਂ ਉਹ ਤੋਂ ਪੁਰਾਣੇ ਢੰਗ ਵਾਲਾ ਐਕਸਪੈਕਟ ਕਰ ਹੀ ਨਹੀਂ ਸਕਦੇ ਸਾਰਾ ਕੁਝ।
ਥੋੜਾ ਜਿਹਾ ਇਸ ਕਰਕੇ ਵੀ ਇਹ ਇਲਜ਼ਾਮ ਔਰਤਾਂ ਤੇ ਛੇਤੀ ਲਾ ਦਿੰਦੇ ਆ ਕਿ ਉਹ ਥੋੜੀ ਜਿਹੀ ਹੱਕ ਦੀ ਗੱਲ ਕਰਨੀ ਆ ਸਿੱਖ ਗਈਆਂ।
ਕਰਨ ਲੱਗ ਗਈ ਹੁਣ ਥੋੜਾ ਜਿਹਾ ਕਰਨ
ਪਹਿਲਾਂ ਨਹੀਂ ਸੀ ਕਰਦੀਆਂ ਹੁੰਦੀਆਂ, ਉਹਨਾਂ ਕੋਲ ਨਾ ਤੇ ਉਹ ਮੈਨੂੰ ਲੱਗਦਾ ਉਹ ਸੋਚ ਹੀ ਨਹੀਂ ਸੀ ਹੈਗੀ ਵਿਚਾਰੀਆਂ ਕੋਲ ਵੀ ਉਹ ਹੱਕ ਦੀ ਗੱਲ ਕਰ ਸਕਣ, ਤੇ ਜਿਨ੍ਹਾਂ ਜਿਨ੍ਹਾਂ ਕੋਲ ਉਦੋਂ ਵੀ ਸੋਚ ਸੀਗੀ ਉਹਨਾਂ ਨੇ ਕੀਤੀ।
ਹਨਾ? ਤੇ ਅੱਜ ਦੀ ਤਰੀਕ 'ਚ ਜਿਹੜੀਆਂ ਔਰਤਾਂ ਪੜ੍ਹੀਆਂ ਲਿਖੀਆਂ ਨੇ, ਬਾਹਰ ਅੰਦਰ ਜਾਂਦੀਆਂ ਨੇ, ਉਹ ਜ਼ਿਆਦਾ ਕਰ ਪਾਉਂਦੀਆਂ ਨੇ। ਪਰ ਜਿਵੇਂ ਤੁਸੀਂ ਗੱਲ ਕੀਤੀ ਕਿ ਕੰਪੈਰੀਜ਼ਨ ਕੋਈ ਨਹੀਂ ਹੈਗਾ, ਔਰਤਾਂ ਉਦੋਂ ਦੀਆਂ ਵੀ ਬਹੁਤ ਚੰਗੀਆਂ ਸੀ, ਔਰਤਾਂ ਅੱਜ ਦੀਆਂ ਵੀ ਬਹੁਤ ਚੰਗੀਆਂ ਵਾ, ਸਮੇਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀਆਂ ਨੇ। ਸੋ ਕੰਪੈਰੀਜ਼ਨ ਮਾੜਾ ਵਾ, ਕੰਪੈਰੀਜ਼ਨ ਨਹੀਂ ਸਾਨੂੰ ਕਰਨਾ ਚਾਹੀਦਾ। ਹੁਣ ਮਾਵਾਂ ਦੀ ਗੱਲ ਅਸੀਂ ਕਰ ਰਹੇ ਸੀਗੇ, ਪੁਰਾਣੇ ਸਮੇਂ ਦੀਆਂ ਮਾਵਾਂ, ਹੁਣ ਸਾਡੀਆਂ ਜਦੋਂ ਸੱਸਾਂ ਆਮ ਹੀ ਕਹਿ ਦਿੰਦੀਆਂ, ਲੈ ਜਦੋਂ ਅਸੀਂ ਮਾਵਾਂ ਹੁੰਦੀਆਂ, ਅਸੀਂ ਤੇ ਨਿਆਣੇ ਐ ਸਾਂਭਦੀਆਂ, ਅਸੀਂ ਤੇ 7-8 ਨਿਆਣੇ ਸਾਂਭ ਲੈਂਦੀਆਂ ਹੁੰਦੀਆਂ।
ਅਸੀਂ ਤਾਂ ਇੰਨੇ ਇੰਨੇ ਸਾਂਭ ਲੈਂਦੀਆਂ ਸੀ। ਹਾਂ, ਹੁਣ ਮੈਂ ਉਹੀ ਕਹਿੰਦੀ ਸੀ ਵੀ ਅੱਜ ਕੱਲ ਦੇ ਆਪਣੇ ਤਾਂ ਬੱਚੇ ਹੀ ਇੰਨੇ ਟਿਕ ਕੇ ਹੀ ਨਹੀਂ ਬੈਠਦੇ ਕਿਤੇ, ਸਾਂਭਣੇ ਬਹੁਤ ਔਖੇ ਆ।
ਹਨਾ? ਐਡਵਾਂਸ ਹੋ ਗਏ।
ਪਹਿਲਾਂ ਵਾਲੇ, ਮੈਂ ਖੁਦ ਮੇਰੇ ਮਤਲਬ ਅੱਖੀਂ ਦੇਖੇ ਦੀ ਗੱਲ ਆ, ਮੇਰੇ ਕਜ਼ਨ ਬਹੁਤ ਛੋਟੇ ਸੀ ਤੇ ਮੈਂ ਉਦੋਂ ਥੋੜੀ ਮੈਚੁਰ ਸੀ, ਉਹਨਾਂ ਨੂੰ ਜਿੱਥੇ ਬਿਠਾਤਾ ਖਿਡੌਣੇ ਦੇ ਕੇ ਉੱਥੇ ਹੀ ਬੈਠੇ ਆ, ਮਤਲਬ ਮਾਵਾਂ ਕੰਮ ਕਰੀ ਜਾਂਦੀਆਂ ਕੋਈ।
ਖਿਡੌਣੇ, ਮੇਰੇ ਵਰਗੇ ਤੇ ਮਿੱਟੀ ਜੀ ਫੜ ਕੇ ਉਹਦੇ ਨਾਲ ਹੀ ਖੇਡੀ ਜਾਣਾ, ਜਿਹੜਾ ਕੋਈ ਬਕਸਾ ਘਰ 'ਚ ਟੁੱਟਾ ਟੁੱਟਾ ਡਿੱਗਾ ਮਿਲ ਗਿਆ, ਜਿਹੜਾ ਕੋਈ ਟੁੱਟਾ ਬਕਸਾ ਮਿਲ ਗਿਆ, ਉਹਦੇ ਨਾਲ ਹੀ ਖੇਡੀ ਜਾਣਾ। ਕੋਈ ਮੱਗ ਮਿਲ ਗਿਆ ਨਾ, ਕੋਈ ਟੁੱਟਾ ਮੱਗ, ਅਸੀਂ ਉਹਦੇ ਨਾਲ ਹੀ ਅੱਧਾ ਅੱਧਾ ਪੌਣਾ ਪੌਣਾ ਘੰਟਾ ਖੇਡਦੇ ਸੀਗੇ।
ਬਸ ਆਪਣੇ ਵਾਲਿਆਂ ਨੂੰ ਤੇ ਇੱਕ ਘੰਟਾ ਨਵੀਂ ਚੀਜ਼, ਬਸ ਇੱਕ ਘੰਟਾ ਕੱਟਦੇ ਆ, ਨਵਾਂ ਖਿਡੌਣਾ ਲਿਆ ਦੋ, ਫਿਰ ਉਹਨਾਂ ਨੂੰ ਨਵੀਂ ਚੀਜ਼ ਚਾਹੀਦੀ ਆ।
ਔਰ ਡਿਫਰੈਂਟ ਚਾਹੀਦਾ, ਔਰ ਕਿਉਂਕਿ ਇੱਕ ਉਹਨਾਂ ਨੂੰ ਪਤਾ ਵੀ ਬਹੁਤ ਸਾਰਾ, ਪਹਿਲਾਂ ਸਾਨੂੰ ਪਤਾ ਨਹੀਂ ਸੀ ਹੁੰਦਾ ਕੁਝ ਵੀ। ਅਸੀਂ ਆਪਣੇ ਘਰ ਖੇਡ ਰਹੇ ਹਾਂ, ਸਾਨੂੰ ਨਹੀਂ ਪਤਾ ਵੀ ਗਵਾਂਢੀ ਦੇ ਉਤੋਂ ਗਵਾਂਢੀ ਦੇ ਘਰ ਕੀ ਚੱਲਣ ਡਿਆ। ਫੋਨ ਆ, ਸੋਸ਼ਲ ਮੀਡੀਆ ਵਾ, ਆਉਣ ਜਾਣ ਆ, ਟੀਵੀ ਆ, ਬੱਚਿਆਂ ਨੂੰ ਸਭ ਪਤਾ ਵੀ ਅੱਜ ਕੱਲ੍ਹ ਕਿਹੜੀ ਚੀਜ਼ ਨਵੀਂ ਆਈ, ਕਿਹੜਾ ਟੋਏ ਨਵਾਂ ਆ ਗਿਆ, ਕਿਹੜਾ ਖਿਡੌਣਾ ਹੁਣ ਅਸੀਂ ਨਵਾਂ ਲੈ ਕੇ ਆਉਣਾ। ਸੋ ਇਸ ਕਰਕੇ ਉਹਨਾਂ ਦੀਆਂ ਡਿਮਾਂਡਾਂ ਵੀ ਵਧ ਗਈਆਂ।
ਸਭ ਕੁਛ ਚੇਂਜ ਹੋ ਪਹਿਲਾਂ ਕੋਈ ਡਿਮਾਂਡ ਹੀ ਹੈ ਨਹੀਂ ਸੀ।
ਪਹਿਲਾਂ ਡਿਮਾਂਡਾਂ ਹੀ ਕੀ ਸੀ ਭੈਣੇ? ਹਨਾ?
ਉਹੀ ਜਿਵੇਂ ਤੁਸੀਂ ਕਿਹਾ, ਟੁੱਟੇ ਡੱਬਿਆਂ ਨਾਲ ਹੀ ਖੇਡੀ ਜਾਣਾ, ਕੁਝ ਪਤਾ ਹੀ ਨਹੀਂ ਸੀ। ਮੈਨੂੰ ਯਾਦ ਆ, ਸਾਡੇ ਨਾ ਮੁਕਤਸਰ ਹਰ ਸਾਲ ਮਾਘੀ ਦਾ ਮੇਲਾ ਲੱਗਦਾ, ਸਾਲ ਬਾਅਦ ਆਉਂਦਾ।
ਜੀ।
ਸਾਲ ਬਾਅਦ ਬਸ ਇੰਨਾ ਕੁ ਚਾਅ ਹੁੰਦਾ ਸੀ ਵੀ ਮੇਲੇ ਤੇ ਜਾਵਾਂਗੇ, ਉੱਥੋਂ ਕੋਈ ਗੁੱਡੀ ਲਿਆਉਂਗੀ ਜਾਂ ਜਿਹੜਾ ਖੇਡਣ ਵਾਲੇ ਆਹ ਸਮਾਨ ਛੋਟੇ ਛੋਟੇ ਹੁੰਦੇ ਸੀ ਨਾ ਘਰ ਬਣਾਉਣ ਵਾਲੀਆਂ, ਇਹ ਲਿਆਉਂਗੀ। ਊਂ ਕੋਈ ਦਿਮਾਗ 'ਚ ਹੀ ਨਹੀਂ ਸੀ ਵੀ ਕੁਝ ਲਿਆ ਕੇ ਦਿਓ ਸਾਨੂੰ ਖਿਡੌਣੇ। ਸਾਲ ਬਾਅਦ ਚਾਅ ਹੁੰਦਾ ਸੀ ਵੀ ਹੁਣ ਜਾ ਕੇ ਬਸ ਆਹ ਚੀਜ਼ ਮਿਲ ਜੂਗੀ।
ਸਾਡੇ ਪਿੰਡ ਜਠੇਰਿਆਂ ਦਾ ਮੇਲਾ ਆਉਂਦਾ, ਮੈਨੂੰ ਯਾਦ ਆ ਗਿਆ, ਹੁਣ ਸਾਡੇ ਆਉਣਾ ਵੀ ਆ। ਤੇ ਮੈਨੂੰ ਮਿਲਦੇ ਹੁੰਦੇ ਸੀ ਪਹਿਲਾਂ, ਜਦੋਂ ਜ਼ਿਆਦਾ ਛੋਟੀ ਹੁੰਦੀ ਸੀ ਉਦੋਂ 5 ਰੁਪਏ ਮਿਲਦੇ ਹੁੰਦੇ ਸੀ, ਜਦੋਂ ਥੋੜੀ ਜਿਹੀ ਵੱਡੀ ਹੋ ਗਈ ਫਿਰ 10 ਰੁਪਏ ਮਿਲਦੇ ਹੁੰਦੇ ਸੀ ਮੇਲੇ ਜਾਣ ਨੂੰ। ਉਹ 'ਚੋਂ ਹੀ ਆਈਸਕ੍ਰੀਮ ਖਾ ਕੇ ਆਉਣੀ, ਉਹ 'ਚੋਂ ਹੀ ਜੇ ਕੋਈ ਮਾੜੀ ਮੋਟੀ ਚੀਜ਼ ਪਸੰਦ ਆ ਗਈ ਉਹ ਲੈ ਕੇ ਆਉਣੀ। ਮੈਂ ਤੇ ਮਹਿੰਦੀਆਂ ਹੀ ਲਵਾ ਕੇ ਆ ਜਾਂਦੀ ਹੁੰਦੀ ਹਾਂ। ਤੇ ਸੋ ਉਦੋਂ ਦੀਆਂ ਲੋੜਾਂ ਹੋਰ ਹਿਸਾਬ ਦੀਆਂ ਸੀ, ਹਨਾ?
ਉਹ ਉਦੋਂ ਦੀਆਂ ਸੀਗੀਆਂ। ਹੁਣ ਤਾਂ ਜਿਵੇਂ ਮੈਂ ਗੱਲ ਕਰਦੀ ਹੁੰਦੀ ਆ ਨਾ, ਆਹ ਇੱਕ ਬੜੀਆਂ ਟਰਮਾਂ ਚੱਲ ਪਈਆਂ, ਤੁਹਾਨੂੰ ਪਤਾ ਹੀ ਹੋਣਾ ਵੀ ਪਹਿਲਾਂ ਜਿਹੜੀ ਮਿਲੇਨੀਅਲਸ, ਉਸ ਤੋਂ ਬਾਅਦ ਜਨਰੇਸ਼ਨ ਜ਼ੈਡ, ਜੈਨ ਜ਼ੀ, ਹੁਣ ਜਿਹੜੀ ਹੁਣ ਮੇਰਾ ਬੇਟਾ ਕਹਿ ਦਿੰਦਾ ਹੁਣ ਤਾਂ ਅਸੀਂ ਤਾਂ ਅਲਫਾ ਮੰਮਾ, ਅਸੀਂ ਅਲਫਾ।
ਹਾਂ, ਜੈਨ ਜੀ। ਅੱਛਾ, ਇਹ ਅਲਫਾ ਆ ਗਏ ਨੇ ਹੁਣ।
ਅਲਫਾ ਆ ਗਏ, ਉਸ ਤੋਂ ਬਾਅਦ ਕਾਫੀ ਨੇ ਮਤਲਬ।
ਸਾਨੂੰ ਤੇ ਉਹੀ ਅਲਫਾ ਬੀਟਾ ਪਤਾ ਜਿਹੜੇ ਅਸੀਂ ਮੈਥ 'ਚ ਪੜ੍ਹੇ ਸੀਗੇ।
ਹਾਂ, ਤੇ ਇਹ ਜਨਰੇਸ਼ਨ ਵਾਈਜ਼ ਨਾ ਗੈਪ ਜਿਹੜਾ ਹੈਗਾ, ਹੁਣ ਤੁਸੀਂ ਆਪਾਂ ਨੂੰ ਲੱਗਦਾ ਆਪਣੇ ਮਾਂ-ਪਿਓ ਨਾਲੋਂ ਆਪਣਾ generationgap ਆ, ਉਹਨਾਂ ਨੂੰ ਸਾਡੀਆਂ ਕੁਝ ਚੀਜ਼ਾਂ ਅਜੀਬ ਲੱਗਦੀਆਂ ਤੇ ਆਪਾਂ ਆਪਦੇ ਆਪ ਨੂੰ ਬਹੁਤ ਐਡਵਾਂਸ ਸਮਝਦੇ ਹਾਂ, ਪਰ ਜਦੋਂ ਸਾਡੇ ਬੱਚੇ ਵੱਡੇ ਹੋਣਗੇ ਸਾਨੂੰ ਉਹਨਾਂ ਦੀਆਂ ਬਹੁਤ ਗੱਲਾਂ ਅਜੀਬ ਲੱਗਣਗੀਆਂ।
ਹਾਂ। ਔਰ ਮੈਨੂੰ ਐਂ ਲੱਗਦਾ ਵੀ ਇਹ ਅਜੀਬ ਕੁਛ ਨੀਗਾ, ਸਾਨੂੰ ਉਹਨਾਂ ਦੇ ਮਾਹੌਲ 'ਚ ਸਮਝਣ 'ਚ ਲੇਟ ਹੋ ਰਹੇ ਹਾਂ ਅਸੀਂ।
ਐਕਸੈਪਟ ਹਾਂ।
ਸੋ ਇਸ ਕਰਕੇ ਅਸੀਂ ਗਲਤ ਕਿਸੇ ਨੂੰ ਨਹੀਂ ਕਹਿ ਸਕਦੇ, ਅਸੀਂ ਇਹ ਨਹੀਂ ਕਹਿ ਸਕਦੇ ਕਿ ਪੁਰਾਣੀਆਂ ਜਨਰੇਸ਼ਨ ਗਲਤ ਸੀਗੀਆਂ, ਨਵੀਆਂ ਗਲਤ ਸੀਗੀਆਂ।
ਹਾਂ, ਕੋਈ ਜਨਰੇਸ਼ਨ ਗਲਤ ਨਹੀਂ ਹੈਗੀ।
ਪੁਰਾਣੀਆਂ ਦੀ ਆਪਣੀ ਸਟਰਗਲ ਸੀ, ਨਵੀਆਂ ਦੀ ਆਪਣੀ ਤਰੀਕੇ ਦੀ ਸਟਰਗਲ ਆ, ਹਨਾ?
ਬਿਲਕੁਲ ਬਿਲਕੁਲ।
ਉਦੋਂ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀ, ਬੱਚੇ ਪਾਲਣੇ ਕਿੰਨੇ ਸੌਖੇ ਹੁੰਦੇ ਸੀਗੇ, ਹਨਾ?
ਹਾਂ, ਜੁਆਇੰਟ ਫੈਮਿਲੀਜ਼ ਦੇ ਵਿੱਚ ਹਾਂ ਪਤਾ ਹੀ ਨਹੀਂ ਲੱਗਦਾ ਸੀ ਬੱਚੇ ਬੱਚਿਆਂ ਦੇ ਪਲਿਆਂ ਦਾ।
ਪਤਾ ਹੀ ਨਹੀਂ ਲੱਗਦਾ। ਵੀ ਚਾਚੀ ਚਾਚੀ ਮਿਲ ਗਈ, ਚਾਚੀ ਨੇ ਫੜ ਕੇ ਬੱਚੇ ਨੂੰ ਦੁੱਧ ਪਿਆਤਾ, ਤਾਈ ਮਿਲ ਗਈ, ਤਾਈ ਨੇ ਫੜ ਲਿਆ, ਕਿਹਦਾ ਬੱਚਾ ਕਿਹਦੇ ਕੋਲ ਜਾਣ ਡਿਆ, ਕਿਹਦੇ ਕੋਲ ਖੇਡਣ ਡਿਆ, ਕੁਝ ਪਤਾ ਨਹੀਂ ਹੁੰਦਾ।
ਕੁਛ ਨਹੀਂ ਸੀ ਪਤਾ।
ਪਰ ਅੱਜ ਕੱਲ ਬੱਚੇ ਪਾਲਣੇ ਵੀ ਕਿੰਨੇ ਔਖੇ ਹੋ ਗਏ ਮਾਵਾਂ ਨੂੰ।
ਅੱਜ ਕੱਲ ਤੇ ਇੱਕ ਇੱਕ ਪਾਲਣਾ ਹੀ ਔਖਾ ਹੋਇਆ ਪਿਆ। ਮਤਲਬ ਹਾਂ।
ਸੱਤ ਅੱਠ ਤੇ ਸੋਚ ਵੀ ਨਹੀਂ ਸਕਦੇ।
ਉਹ ਤਾਂ
ਹਨਾ? ਤੇ ਪਰ ਅਕਸਰ ਹੀ ਇਹ ਵੀ ਮਿਹਣਾ ਵਿਚਾਰੀਆਂ ਔਰਤਾਂ ਨੂੰ ਵੱਜ ਜਾਂਦਾ ਵੀ ਇਹਨਾਂ ਕੋਲ ਤੇ ਇੱਕ ਨਹੀਂ ਸਾਂਭਿਆ ਜਾਂਦਾ, ਅਸੀਂ ਤੇ ਸੱਤ ਅੱਠ ਸਾਂਭਦੀਆਂ ਰਹੀਆਂ। ਫਿਰ ਬੱਚੇ ਸਾਂਭਣ ਦਾ ਤਰੀਕਾ, ਹੁਣ ਉਹ ਕੀ ਹੋ ਗਿਆ ਕਿ ਅੱਜ ਕੱਲ ਜਿਹੜੀਆਂ ਨਾ ਖੁਰਾਕਾਂ ਸਹੀ ਨਹੀਂ ਰਹੀਆਂ, ਬੱਚੇ ਬਿਮਾਰ ਵੀ ਛੇਤੀ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਪੈਂਦਾ, ਹਨਾ?
ਬਿਮਾਰ ਛੇਤੀ ਹੋ ਜਾਂਦੇ।
ਪੁਰਾਣੇ ਨੁਸਖੇ ਬਹੁਤ ਵਧੀਆ ਨੇ ਜੇ ਅਸੀਂ ਸਿੱਖ ਲਈਏ।
ਪੁਰਾਣੀਆਂ ਖੁਰਾਕਾਂ ਸਹੀ ਸੀ, ਕੁਛ ਨਹੀਂ ਸੀ ਬੱਚਿਆਂ ਨੂੰ ਕਦੇ ਦੇਖਿਆ ਹੀ ਨਹੀਂ। ਕੋਈ ਸਾਲ ਛਮਾਹੀ ਬੱਚੇ ਨੂੰ ਕੋਈ ਖੰਘ ਜ਼ੁਕਾਮ ਹੁੰਦਾ ਤਾਂ ਵੱਖਰੀ ਗੱਲ, ਉਹ ਵੀ ਘਰ ਦੀਆਂ ਦੇਸੀ ਚੀਜ਼ਾਂ ਨਾਲ ਹੀ ਠੀਕ ਕਰ ਲੈਂਦੇ ਸੀਗੇ।
ਉਹ ਵੀ ਠੀਕ ਹੋ ਜਾਂਦਾ ਸੀ, ਪਰ ਅੱਜ ਕੱਲ ਨਹੀਂ ਠੀਕ ਹੁੰਦਾ, ਪੋਲਿਊਸ਼ਨ ਬਹੁਤ ਵੱਧ ਗਿਆ, ਹਨਾ? ਤੇ ਇਹਦਾ ਇਲਜ਼ਾਮ ਵੀ ਕਿਤੇ ਨਾ ਕਿਤੇ ਆਪਾਂ ਮੰਮੀਆਂ ਸਿਰ ਤੇ ਮੜ੍ਹ ਦਿੰਦੇ ਆ ਵੀ ਇਹਨੇ ਧਿਆਨ ਨਹੀਂ ਰੱਖਿਆ, ਹਨਾ, ਇਹਨੇ ਆਹ ਨਹੀਂ ਕੀਤਾ,
ਇਹਨੇ ਨਹੀਂ ਧਿਆਨ ਰੱਖਿਆ, ਤੁਹਾਨੂੰ ਤਾਂ ਪਾਲਣੇ ਨਹੀਂ ਆਉਂਦੇ ਜਵਾਕ, ਅਸੀਂ ਤਾਂ ਹਨਾ ਇੰਨੇ ਇੰਨੇ।
ਤੇ ਆਪਾਂ ਉਹ ਵੀ ਇਲਜ਼ਾਮ ਜਿਹੜਾ ਵਾ ਮੰਮੀਆਂ ਸਿਰ ਤੇ ਮੜ੍ਹ ਦਿੰਦੇ ਆ ਜੀ, ਇਹਨੇ ਧਿਆਨ ਨਹੀਂ ਰੱਖਿਆ, ਹਨਾ? ਸੋ ਮੈਨੂੰ ਲੱਗਦਾ ਵੀ ਇਹ ਧਿਆਨ ਰੱਖੀ ਦੀ ਗੱਲ ਨਹੀਂ, ਹੁਣ ਮਾਹੌਲ ਚੇਂਜ ਹੋ ਗਿਆ, ਖੁਰਾਕਾਂ ਚੇਂਜ ਹੋ ਗਈਆਂ ਵਾ, ਤੁਸੀਂ ਉਹਨੂੰ ਸਮਝ ਕੇ ਉਹਦਾ ਸਾਥ ਦੇ ਕੇ ਚੱਲੋ, ਨਾ ਕਿ ਇੱਕ ਕੰਪੈਰੀਜ਼ਨ ਨੂੰ ਲੈ ਕੇ ਚੱਲੋ। ਹਾਂ, ਮੋਸਟਲੀ ਸੱਸਾਂ ਜਿਹੜੀਆਂ ਇਹ ਕੰਪੈਰੀਜ਼ਨ ਲੈ ਜਾਂਦੀਆਂ।
ਸੱਸਾਂ ਦੇ ਕੰਪੈਰੀਜ਼ਨ ਦੀ ਗੱਲ ਮੇਰੇ ਹੁਣੇ ਦਿਮਾਗ 'ਚ ਜਿਹੜੀ ਸਕਿਪ ਹੋ ਗਈ ਸੀ, ਉਹ ਇਹੀ ਸੀ ਕਿ ਮੈਂ ਨਾ ਆਸੇ-ਪਾਸੇ ਸੁਣਦੀ ਆ ਕਿ ਫਲਾਨਿਆਂ ਦੀ ਨੂੰਹ ਜਿਵੇਂ ਕੋਈ ਜੌਬ ਕਰਨ ਜਾਂਦੀ ਆ ਤੇ ਘਰੇ ਆ ਕੇ ਜਿੰਨਾ ਕੁ ਤੋਂ ਹੁੰਦਾ ਕਰ ਲੈਂਦੀ ਆ, ਵੀ ਸਬਜ਼ੀ ਪਾਣੀ ਰੋਟੀ ਦਾ ਇੰਨਾ ਕੁ ਹੁੰਦਾ ਕੰਮ, ਹਨਾ? ਤਾਂ ਉਹ ਉਸ ਤੋਂ ਵੀ ਜ਼ਿਆਦਾ ਐਕਸਪੈਕਟ ਕਰਦੇ ਆ, ਉਹ ਕੰਮ ਨਹੀਂ ਕਰਦੀ, ਉਹ ਉਹਨਾਂ ਦੀ ਨੂੰਹ ਤਾਂ ਕੰਮ ਨਹੀਂ ਕਰਦੀ, ਉੱਥੋਂ ਆ ਕੇ ਬਸ ਆਰਾਮ ਕਰ ਲੈਂਦੀ ਆ ਬਸ, ਹਨਾ? ਮੈਂ ਕਹਿੰਦੀ ਆ ਤੁਸੀਂ ਦੇਖੋ ਬਾਹਰ ਵੀ ਕੰਮ ਕਰ ਰਹੀ ਆ, ਜਿੰਨਾ ਕੁ ਉਹਦਾ ਜ਼ਰੂਰੀ ਆ ਉਹ ਕਰ ਰਹੀ ਆ, ਰੋਟੀ ਪਾਣੀ ਤੁਹਾਨੂੰ ਦੇ ਰਹੀ ਹੈ, ਬਹੁਤ ਹੈ।
ਇਹੀ ਤੇ ਗੱਲ ਹੈ ਨਾ। ਆ ਜਿਹੜੀ ਇੱਕ ਹਾਊਸ ਵਾਈਫ ਆ, ਉਹਦੀ ਆਪਣੀ ਤਰ੍ਹਾਂ ਦੀ ਸਟਰਗਲ ਹੈ, ਜਿਹੜੀ ਕੋਈ ਵਰਕਿੰਗ women ਹੈ ਉਹਦੀ ਆਪਣੀ ਤਰ੍ਹਾਂ ਦੀ ਸਟਰਗਲ ਹੈ।
ਉਹਦੀ ਆਪਣੀ
ਅਸੀਂ ਕਹਿ ਦਿੰਦੇ ਆ ਹਾਊਸ ਵਾਈਫ ਦਾ ਕੰਪੈਰੀਜ਼ਨ ਸਿੱਧਾ ਹੀ ਜਾ ਕੇ ਵਰਕਿੰਗ women ਕਰਦੇ ਆ ਵੀ ਇਹਨੇ ਸਵੇਰੇ ਆਹ ਕੰਮ ਕਰ ਲਿਆ, ਆਹ ਕੰਮ ਕਰ ਲਿਆ, ਇਹ ਤੇ ਬੱਚੇ ਨੂੰ ਇਦਾਂ ਪੜ੍ਹਾਉਂਦੀ, ਇਹ ਤੇ ਬੱਚੇ ਨੂੰ ਐਂ ਲੈ ਕੇ ਜਾਂਦੀ। ਤੇ ਜਿਹੜੀ ਵਰਕਿੰਗ women ਹੈ ਉਹਨੂੰ ਇਹ ਕਹਿ ਦਿੰਦੇ ਤੂੰ ਤੇ ਆਹ ਵੀ ਨਹੀਂ ਕੀਤਾ, ਤੂੰ ਤੇ ਆਹ ਵੀ ਨਹੀਂ ਕੀਤਾ। ਮੈਨੂੰ ਲੱਗਦਾ ਵੀ ਇਹਨਾਂ ਦੋਨਾਂ ਚੀਜ਼ਾਂ ਦਾ ਆਪਸ 'ਚ ਕੋਈ ਕੰਪੈਰੀਜ਼ਨ ਹੀ ਹੈ ਨਹੀਂ।
ਕਿਉਂਕਿ ਕਿਉਂਕਿ ਨਵਨੀਤ, ਜਦੋਂ ਲੇਡੀ ਬਾਹਰ ਜਾਂਦੀ ਹੈ ਨਾ ਕੰਮ ਕਰਨ, ਅਸੀਂ 100 ਤਰ੍ਹਾਂ ਦੇ ਸਟਰਗਲ ਕਰਦੇ ਆ, ਸਾਡੇ ਤੇ ਕੰਮ ਦਾ ਪ੍ਰੈਸ਼ਰ, ਅਸੀਂ ਕੰਮ ਕਿਵੇਂ ਹੈਂਡਲ ਕਰਨਾ ਬਾਹਰ ਜਾ ਕੇ। ਤੁਸੀਂ ਕਦੇ ਨੋਟ ਕੀਤਾ, ਆਪਾਂ ਕਿਤੇ ਸ਼ੂਟ ਤੇ ਜਾਈਏ, ਮੇਰੇ ਦਿਮਾਗ 'ਚ ਸ਼ੂਟ ਦਾ ਤਾਂ ਜਿਹੜਾ ਅੱਡ ਚੱਲਦਾ, ਮੇਰੇ ਦਿਮਾਗ 'ਚ ਇਹ ਵੀ ਚੱਲ ਜਾਂਦਾ ਘਰੇ ਜਾ ਕੇ ਬੱਚੇ ਵੀ ਸਾਂਭਣੇ ਆ, ਘਰੇ ਜਾ ਕੇ ਇਹ ਵੀ ਕਰਨਾ ਵੀ ਕਰਨਾ।
ਯਾਰ ਵੇਖੋ ਇੱਕ ਗੱਲ ਬਿਲਕੁਲ।
ਜੇ ਕੋਈ ਬੰਦਾ ਬਾਹਰ ਕੰਮ ਕਰਨ ਗਿਆ, ਉਹਨੂੰ ਘਰ ਦੀ ਕੋਈ ਟੈਨਸ਼ਨ ਨਹੀਂ ਹੋਊਗੀ, ਉਹਨੇ ਘਰ ਦਾ ਕੁਝ ਨਹੀਂ ਸੋਚਣਾ।
ਹਾਂਜੀ, ਬਿਲਕੁਲ। ਔਰ ਤੁਸੀਂ ਵੇਖੋ, ਪਹਿਲਾਂ ਸਿਰਫ ਬੰਦੇ ਬਾਹਰ ਕੰਮ ਕਰਦੇ, ਜਦੋਂ ਬੰਦਾ ਬਾਹਰੋਂ ਕੰਮ ਕਰਕੇ ਘਰੇ ਆਇਆ ਨਾ, ਦਵਾ ਦਵ ਸਾਰੇ ਘਰ 'ਚ ਤਰਥੱਲੀ ਮੱਚ ਜਾਂਦੀ ਹੁੰਦੀ, ਪਾਣੀ ਲਿਆਓ, ਆਹ ਕਰੋ, ਉਹ ਕਰੋ। ਕਿ ਅਸੀਂ ਇਸ ਗੱਲ ਨੂੰ ਸਮਝਦੇ ਸੀਗੇ ਵੀ ਉਹ ਬਾਹਰ ਕੰਮ ਕਰਕੇ ਆ ਰਿਹਾ ਵਾ, ਉਹ ਘਰੇ ਥੱਕਿਆ ਆਇਆ ਵਾ, ਪਰ ਜਦੋਂ ਵੀ ਕੋਈ ਔਰਤ ਘਰੋਂ ਬਾਹਰੋਂ ਕੰਮ ਕਰਕੇ ਆਉਂਦੀ ਨਾ, ਉਦੋਂ ਅਸੀਂ ਖੁਦ ਵੜਦੀ ਆ, ਉਹ ਆਪੇ ਪਾਣੀ ਪੀਂਦੀ ਆ।
ਉਹ ਆਉਣ ਸਾਰ ਖੁਦ ਰਸੋਈ 'ਚ ਵੜਦੀ ਆ, ਕੋਈ ਨਹੀਂ, ਹਾਂ ਹਾਂ
ਉਹਨੂੰ ਕਦੀ ਕਿਸੇ ਨੇ ਆ ਕੇ ਇਹ ਨਹੀਂ ਕਹਿਣਾ ਵੀ ਤੂੰ ਬਹਿ ਇੱਕ ਮਿੰਟ, ਆਹ ਲੈ ਫੜ ਪਾਣੀ ਪੀ, ਵੀ ਉਹ ਵੀ ਥੱਕੀ ਆਈ ਆ, ਹਾਲਾਂਕਿ ਉਹ ਸੇਮ ਤਰ੍ਹਾਂ ਦੀ ਸਟਰਗਲ ਕਰਕੇ ਆਈ ਆ।
ਬਿਲਕੁਲ।
ਔਰ ਆਫਿਸ 'ਚ ਕਿੱਦਾਂ ਦੇ ਦਿਮਾਗੀ ਪ੍ਰੈਸ਼ਰ ਹੁੰਦਾ, ਉਹ ਹਰ ਪ੍ਰੈਸ਼ਰ 'ਚੋਂ ਲੰਘ ਰਹੀ ਹੁੰਦੀ ਆ, ਪਰ ਅਜੇ ਤੱਕ
ਤੇ ਜੇ ਦੋ ਮੇਲ ਫੀਮੇਲ ਹੈ, ਤੁਸੀਂ ਫੋਰ ਐਗਜ਼ਾਮਪਲ ਲੈ ਲਓ, ਦੋ ਹਸਬੈਂਡ ਵਾਈਫ ਆ, ਉਹ ਸੇਮ time ਕੰਮ ਤੇ ਜਾਂਦੇ ਆ, ਸੇਮ time ਆਉਂਦੇ ਆ, ਕੰਮ ਤੇ ਜਾਂਦੇ ਆ ਨਾ, ਆਉਣ ਸਾਰ ਘਰੇ ਰਸੋਈ 'ਚ ਕੌਣ ਪਹਿਲਾਂ ਵੜੂਗਾ? ਔਰਤ ਵੜੂਗੀ।
ਔਰਤ ਹੀ ਵੜੂਗੀ। ਉਹਨੂੰ ਪਤਾ ਹੁੰਦਾ ਵੀ ਹੁਣ ਉਹਨੇ ਜਾ ਕੇ ਕੰਮ ਕਰ।
ਬਰਾਬਰ ਦਾ ਕੰਮ ਕਰ ਰਹੇ ਆ, ਮੈਂਟਲੀ ਫਿਜ਼ੀਕਲੀ ਬਰਾਬਰ ਦਾ ਥੱਕ ਰਿਹਾ, ਸਭ ਕੁਝ ਬਰਾਬਰ ਦਾ ਕਰ ਰਹੇ, ਪਰ ਰਸੋਈ 'ਚ ਔਰਤ ਨਹੀਂ ਵੜਨਾ।
ਫਿਰ ਔਰਤਾਂ ਦੀ ਗੱਲ ਔਰਤ ਤੇ ਜਾ ਕੇ ਮੁੱਕ ਜਾਂਦੀ ਆ, ਕਿਉਂਕਿ ਅਸੀਂ ਸਟਰਗਲ ਜਿਹੜੀ ਥੋੜੀ ਜਿਹੀ ਨੇੜਿਓਂ ਜਾਣਦੇ ਆ, ਹਨਾ।
ਹਾਂ, ਮੈਂ ਉਹੀ ਗੱਲ ਕਈ ਵਾਰ ਨਾ ਇਹਨੂੰ ਫੈਮਿਨਿਜ਼ਮ ਨਾਲ ਜੋੜ ਲੈਂਦੇ ਆ ਕਿ ਇਹ ਔਰਤ ਔਰਤ ਕਰ ਰਹੇ ਆ, ਮਰਦ ਦੇ ਦੁਸ਼ਮਣ ਆ ਜਾਂ ਮਰਦ ਬਾਰੇ।
ਹਾਂ
ਆਪਾਂ ਉਹ ਨਹੀਂ ਗੱਲ ਕਰ ਰਹੇ। ਮਤਲਬ ਕਿਸੇ ਚੀਜ਼ 'ਚ ਗਲਤ ਨਹੀਂ ਹੈਗੀ, ਕੁਝ ਚੀਜ਼ਾਂ ਨਾ ਸਾਡੇ ਤੇ ਉਹ ਥੋਪੀਆਂ ਗਈਆਂ, ਉਹ ਐਂ ਲੱਗਦੀਆਂ ਵੀ ਹੁੰਦਾ ਹੀ ਇਦਾਂ।
ਹਾਂ, ਔਰ ਫਿਰ ਅਸੀਂ ਇੱਥੇ ਆਵਾਂਗੇ ਵੀ ਕੰਪੈਰੀਜ਼ਨ ਕਿਸੇ ਦਾ ਕਿਸੇ ਨਾਲ ਨਹੀਂ, ਬੰਦੇ ਦਾ ਔਰਤ ਨਾਲ ਵੀ ਮੈਨੂੰ ਲੱਗਦਾ ਕੋਈ ਕੰਪੈਰੀਜ਼ਨ ਨਹੀਂ ਹੋ ਸਕਦਾ।
ਹੂੰ ਹੂੰ ਨਹੀਂ ਹੈਗਾ। ਹੂੰ
ਹਰੇਕ ਦੀ ਆਪਣੀ ਤਰ੍ਹਾਂ ਦੀ ਸਟਰਗਲ ਹੈ। ਹੁਣ ਕੋਈ ਬੰਦੇ ਜਿਹੜੇ ਜਾ ਕੇ ਮਿਸਤਰੀ ਆ ਜਾਂ ਜਿਹੜੇ ਜਾ ਕੇ ਦਿਹਾੜੀ ਵਾਲਾ ਕੰਮ ਕਰ ਰਹੇ ਆ, ਜਿਹੜਾ ਬਹੁਤ ਜ਼ੋਰ ਵਾਲਾ ਕੰਮ ਆ, ਹਨਾ, ਉਹ 'ਚ ਜਾ ਕੇ ਉਹਨਾਂ ਦੀ ਸਟਰਗਲ ਕਿੰਨੀ ਆ।
ਹੂੰ ਹੂੰ
ਔਰ ਕਈ ਵਾਰ ਕੀ ਹੁੰਦਾ ਕਿ ਘਰ ਦੇ ਅੱਠ-ਅੱਠ ਮੈਂਬਰਾਂ ਨੂੰ ਇੱਕ ਇਕੱਲਾ ਜਿਹੜਾ ਬੰਦਾ ਆ ਉਹ ਕਮਾ ਕੇ ਖਵਾ ਰਿਹਾ ਹੁੰਦਾ, ਹਨਾ।
ਹੂੰ ਹੂੰ
ਉਸ ਸਟਰਗਲ ਤੇ ਮੈਨੂੰ ਲੱਗਦਾ ਅਸੀਂ ਨੇੜਿਓਂ ਵੀ ਨਹੀਂ ਲੰਘ ਸਕਦੇ ਜਿਹੜੀ ਉਹਦੀ ਸਟਰਗਲ ਆ।
ਉਹ ਨਹੀਂ ਲੰਘ ਸਕਦੇ।
ਸੇਮ ਇਸੇ ਤਰ੍ਹਾਂ ਔਰਤ ਦੀ ਇੱਕ ਆਪਣੀ ਸਟਰਗਲ ਆ, ਕੰਪੈਰੀਜ਼ਨ ਕਿਸੇ ਦਾ ਕਿਸੇ ਨਾਲ ਨਹੀਂ, ਹਮੇਸ਼ਾ ਕੰਪੈਰੀਜ਼ਨ ਹੀ ਮਾਰਦਾ।
ਕਿਸੇ ਨਾਲ ਨਹੀਂ ਹੈਗਾ। ਪੁਰਾਣੇ ਸਮਿਆਂ ਦਾ ਤੇ ਹੁਣ ਦੇ ਵਾਲਾ ਤਾਂ ਵੈਸੇ ਹੀ ਕੋਈ ਕੰਪੈਰੀਜ਼ਨ ਨਹੀਂ ਹੈਗਾ।
ਔਰ ਮੈਨੂੰ ਲੱਗਦਾ ਕਿ ਟੌਪਿਕ ਸਾਡਾ ਵੈਸੇ ਸੀਗਾ ਵੀ ਔਰਤਾਂ ਨੂੰ ਜਿਹੜਾ ਵਾ ਪੁਰਾਣੀਆਂ ਔਰਤਾਂ ਨੂੰ, ਹਨਾ, ਨਵੀਆਂ ਔਰਤਾਂ ਨਾਲ ਕੰਪੈਰੀਜ਼ਨ ਕੀਤਾ ਜਾਂਦਾ, ਪਰ ਉਹ ਕੰਪੈਰੀਜ਼ਨ ਤੇ ਆ ਕੇ ਰਹਿ ਗਿਆ ਕਿ ਅਸੀਂ ਜਿਹੜਾ ਵਾ ਕੰਪੈਰੀਜ਼ਨ ਕਿਸੇ ਦਾ ਵੀ ਕਿਸੇ ਨਾਲ ਨਹੀਂ ਕਰਨਾ, ਹਨਾ।
ਇਹੀ ਸੀ। ਹਾਂ, ਇਹੀ। ਹਾਂ, ਕਿਸੇ ਨਾਲ ਨਹੀਂ ਹੈਗਾ।
ਅਸੀਂ ਬੜੀ ਈਜ਼ੀ, ਜੇ ਹਾਊਸ ਵਾਈਫ ਆ ਤੇ ਉਹਦਾ ਵਰਕਿੰਗ women ਨਾਲ, ਬੰਦਾ ਆ ਤੇ ਉਹਦਾ ਲੇਡੀ ਨਾਲ ਕਰਨ ਲੱਗ ਜਾਂਦੇ ਆ।
ਹੂੰ
ਹੁਣ ਸਾਡੀਆਂ ਸੱਸਾਂ ਨੌਹਾਂ ਦਾ ਨੌਹਾਂ ਨਾਲ ਕੰਪੈਰੀਜ਼ਨ ਕਰੀਆਂ ਜਾਂਦੀਆਂ ਜੀ, ਉਹਦੀ ਨੂੰਹ ਐ ਕੰਮ ਕਰਦੀ ਆ, ਇਹਦੀ ਨੂੰਹ ਐ ਕੰਮ ਨਹੀਂ ਕਰਦੀ।
ਹੂੰ ਹਰੇਕ ਬੰਦੇ ਦੀ ਕਪੈਸਿਟੀ ਵੀ ਡਿਫਰੈਂਟ ਆ ਨਾ, ਸਾਰੇ ਇੱਕੋ ਜਿਹੇ ਹੁੰਦੇ ਹੀ ਨਹੀਂ।
ਹਾਲਾਤ ਡਿਫਰੈਂਟ ਨੇ ਨਾ।
ਕਿਸੇ ਦੀਆਂ ਜਿਵੇਂ ਹੁਣ ਮੈਨੂੰ ਲੱਗਦਾ ਹੁੰਦਾ ਵੀ ਬਚਪਨ ਜਿਹਦਾ ਵਧੀਆ ਗੁਜ਼ਰਿਆ, ਉਹਨੂੰ ਚੰਗੀਆਂ ਖੁਰਾਕਾਂ ਮਿਲੀਆਂ, ਉਹਨੂੰ ਵੱਡੇ ਹੋ ਕੇ ਨਹੀਂ ਬਿਮਾਰੀਆਂ, ਉਹ ਵਧੀਆ ਤੰਦਰੁਸਤ ਆ, ਉਹ ਬੰਦਾ ਵੱਧ ਕੰਮ ਕਰੂਗਾ। ਕਿਸੇ ਦੇ ਬਚਪਨ ਵੈਸੇ ਹੀ ਟਰੋਮਾ ਦੇ ਵਿੱਚ ਗੁਜ਼ਰੇ ਹੁੰਦੇ ਆ, ਉਹਦੀਆਂ ਖੁਰਾਕਾਂ ਹੀ ਨਹੀਂ ਸਹੀ ਹੁੰਦੀਆਂ, ਉਹਦੀ ਕਪੈਸਿਟੀ, ਮਤਲਬ ਹਰ ਬਾਡੀ ਦੀ ਕਪੈਸਿਟੀ ਵੱਖਰੀ ਆ, ਹਰ ਮੈਂਟਲੀ ਤੁਹਾਡੀ ਕਪੈਸਿਟੀ ਵੱਖਰੀ ਆ। ਉਹਨੂੰ ਕੰਪੈਰੀਜ਼ਨ ਵੈਸੇ ਵੀ ਜਿਵੇਂ ਆਪਾਂ ਪਹਿਲਾਂ ਵਾਲੇ ਪੋਡਕਾਸਟ 'ਚ ਵੀ ਗੱਲ ਕੀਤੀ ਹੈ, ਜੱਜ ਕਰਨ ਵਾਲੀ ਨਾ ਜਿਹੜੀ ਮੈਂਟੈਲਿਟੀ ਆ, ਮੈਨੂੰ ਲੱਗਦਾ ਉਹ ਸਾਡੀ ਇੰਡੀਅਨ ਮੈਂਟੈਲਿਟੀ ਹੈ।
ਔਰ ਜੱਜਮੈਂਟ ਚੋਂ ਹੀ ਕੰਪੈਰੀਜ਼ਨ ਨਿਕਲਦਾ। ਜਦੋਂ ਅਸੀਂ ਕਿਸੇ ਨੂੰ ਜੱਜ ਕਰਦੇ ਹਾਂ ਫਿਰ ਨਿਕਲ ਜਾਂਦਾ ਜੀ ਕੰਪੈਰੀਜ਼ਨ ਕਰੋ ਜੀ, ਹਾਂ ਇਹ ਤੇ ਐ।
ਫਲਾਨਾ ਤਾਂ ਐਂ ਕਰਦਾ, ਉਹ ਐਂ ਨਹੀਂ ਕਰਦਾ, ਉਹ ਐਂ ਨਹੀਂ ਕਰ।
ਦਰਾਣੀ ਜਠਾਣੀ ਦਾ ਕਿੰਨਾ ਕੰਪੈਰੀਜ਼ਨ ਕਰ ਦਿੰਦੇ ਫੜ ਕੇ, ਹੋਰ ਤੇ ਦੂਰ ਕਿੱਥੇ ਜਾਣਾ ਜੀ।
ਹੂੰ ਹੂੰ ਦਰਾਣੀ, ਹਾਂ
ਉਹ ਜਿਹੜੀ ਜਠਾਣੀ ਪਹਿਲਾਂ ਇਹਨਾਂ ਨੂੰ ਐ, ਪਹਿਲਾਂ ਜਦੋਂ ਦਰਾਣੀ ਨਵੀਂ ਨਵੀਂ ਆਉਂਦੀ ਆ, ਦਰਾਣੀ ਚੰਗੀ ਲੱਗਦੀ ਹਨਾ ਵੀ ਇਹ ਬਹੁਤ ਚੰਗੀ, ਇਹ ਤੇ ਨਵੀਂ ਆਈ।
ਹਾਂ। ਹੂੰ
ਤੇ ਜਿਵੇਂ ਹੌਲੀ ਹੌਲੀ time ਗੁਜ਼ਰਦਾ ਫਿਰ ਜਠਾਣੀ ਵੀ ਚੰਗੀ ਲੱਗਣ ਲੱਗ ਪੈਂਦੀ ਹੈ ਨਾ, ਜਠਾਣੀ ਤੇ ਐਂ ਕਰਦੀ, ਤੂੰ ਐ ਨਹੀਂ ਕਰਦੀ, ਹਨਾ।
ਹੂੰ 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 ਬਾਕੀ ਇਹ ਚੀਜ਼ ਵੀ ਹੈ ਨਾ, ਹਰੇਕ ਬੰਦੇ ਦਾ ਬੈਕਗਰਾਉਂਡ ਵੱਖਰਾ ਹੈ।
ਸੋ
ਇੱਕ ਕੁੜੀ ਪਿੱਛੋਂ ਆਈ ਆ, ਉਹਨੂੰ ਕਿਵੇਂ ਦੀ ਫੈਮਿਲੀ ਆ ਉਹਦੀ, ਉਹਦੇ ਕਿਵੇਂ ਦੇ ਹਾਲਾਤ ਰਹੇ ਆ, ਉਹਦੀ ਪਰਵਰਿਸ਼ ਕਿਵੇਂ ਦੀ ਹੋਈ ਆ, ਉਹ ਅੱਗੇ ਜਾ ਕੇ ਉਹਦੀਆਂ ਐਡਜਸਟ ਕਰਨ ਦੇ ਢੰਗ 'ਚ ਵੀ ਬਹੁਤ ਫਰਕ ਹੁੰਦਾ ਨਾ। ਕਿਸੇ ਦੇ ਹਾਲਾਤ ਚੰਗੇ ਰਹੇ, ਉਹ ਵਧੀਆ ਤਰੀਕੇ ਨਾਲ ਉਹ ਕਰੂਗੀ, ਕਿਸੇ ਨੂੰ ਨਹੀਂ ਪਤਾ ਕੁਛ ਚੀਜ਼ਾਂ ਦਾ ਵੀ ਅਗਲੇ ਫੈਮਿਲੀ 'ਚ ਜਾ ਕੇ ਕਿਵੇਂ ਕਰਨਾ। ਤਾਂ ਅਸੀਂ ਛੇਤੀ ਹੀ ਆਪਦੀ ਜੱਜਮੈਂਟ ਥੋਪ ਦਿੰਦੇ ਆ ਵੀ ਉਹ ਤਾਂ ਆਏਂ ਆ, ਉਹ ਆਏਂ ਆ।
ਬਿਲਕੁਲ।
ਇਹ ਚੀਜ਼ਾਂ ਬਹੁਤ ਗਲਤ ਆ, ਕਿਉਂਕਿ ਦਿਲੋਂ ਮੈਨੂੰ ਲੱਗਦਾ ਵੀ ਦਿਲੋਂ ਬਹੁਤ ਰੇਅਰ ਬੰਦੇ ਆ, ਘੱਟ ਬੰਦੇ ਆ ਜਿਹੜੇ ਬਹੁਤ ਮਾੜੇ ਹੋਣਗੇ ਜਾਂ ਕਿਸੇ ਦਾ ਗਲਤ ਕਰਨ ਵਾਲੇ। ਸਿਰਫ ਸਾਡੇ ਸੁਭਾਵਾਂ ਦਾ ਫਰਕ ਹੁੰਦਾ, ਸਾਡੇ ਬਿਹੇਵੀਅਰ ਦਾ ਫਰਕ ਹੁੰਦਾ।
ਉਹੀ ਹਰੇਕ ਇਨਸਾਨ ਵੱਖਰਾ ਹੁੰਦਾ, ਜਿਹੜੀ ਸਭ ਤੋਂ ਪਹਿਲੀ ਗੱਲ ਅਸੀਂ ਕਹਿ ਦਿੰਨੇ ਆ ਵੀ ਹਰੇਕ ਇਨਸਾਨ ਵੱਖਰਾ, ਕਿਸੇ ਇੱਕ ਇਨਸਾਨ ਦਾ ਸੁਭਾਅ ਦੂਜੇ ਇਨਸਾਨ ਵਰਗਾ ਹੋ ਹੀ ਨਹੀਂ ਸਕਦਾ। ਅਸੀਂ ਇਹ ਕਹਿ ਸਕਦੇ ਹਾਂ ਵੀ ਸਾਡੇ 'ਚ ਬੜੀਆਂ ਸਮਾਨਤਾਵਾਂ ਨੇ, ਅਸੀਂ ਸਿਮਿਲਰ ਆ। ਅਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਇੱਕੋ ਜਿਹੇ ਆ।
ਇੱਕੋ ਜਿਹੇ ਹੋ ਹੀ ਨਹੀਂ ਸਕਦੇ, ਹੋ ਹੀ ਨਹੀਂ ਸਕਦੇ।
ਹਨਾ? ਮੈਨੂੰ ਲੱਗਦਾ ਉੱਥੇ ਲੜਾਈ ਜ਼ਿਆਦਾ ਹੋ ਜਿੱਥੇ ਇੱਕੋ ਜਿਹੇ ਹੋਣਗੇ।
ਹਾਂ, ਹਸਬੈਂਡ ਵਾਈਫ ਹੋ ਗਏ, ਤੁਹਾਡਾ ਆਪਦਾ ਜੰਮਿਆ ਬੱਚਾ, ਢਿੱਡੋਂ ਬੱਚਾ ਜੰਮਿਆ ਨਹੀਂ ਤੁਹਾਡੇ ਵਾਂਗੂ ਹੋ ਸਕਦਾ।
ਅਸੀਂ ਬੱਚਿਆਂ ਦਾ ਕਿੰਨਾ ਕੰਪੈਰੀਜ਼ਨ ਕਰ ਦਿੰਨੇ ਫੜ ਕੇ।
ਬੱਚਿਆਂ ਦਾ ਬਹੁਤ ਕਰਦੇ ਆਪਾਂ।
ਹਾਂ, ਈਵਨ ਅਸੀਂ ਉਹਦੇ ਨੰਬਰ ਇੰਨੇ ਆਏ, ਤੇਰੇ ਨੰਬਰ ਇੰਨੇ ਕਿਉਂ ਨਹੀਂ ਆਏ?
ਹਾਂ, ਇਹ ਤਾਂ
ਉਹ ਉਹਨਾਂ ਦਾ ਬੱਚਾ ਐਂ ਕੰਮ ਕਰ ਰਿਹਾ, ਤੂੰ ਐਂ ਕਿਉਂ ਨਹੀਂ ਕੰਮ ਕਰ ਰਿਹਾ? ਇੰਨਾ ਕੁ ਵਿਚਾਰੇ ਬੱਚਿਆਂ ਤੇ ਹੀ ਪ੍ਰੈਸ਼ਰ ਥੋਪ ਦਿੰਦੇ ਨਾ ਇਸ ਚੱਕਰ 'ਚ। ਸੋ ਇਹ ਬਹੁਤ ਨੁਕਸਾਨ ਵਾਲੀ ਗੱਲ ਹੈ, ਕੰਪੈਰੀਜ਼ਨ ਜਿਹੜਾ ਵਾ ਸਾਨੂੰ ਨਹੀਂ ਕਰਨਾ ਚਾਹੀਦਾ।
ਤੇ ਦੂਜਾ ਜਿਵੇਂ ਆਪਾਂ ਵਰਕਿੰਗ women ਤੇ ਜਿਹੜੀਆਂ ਹਾਊਸ ਵਾਈਫ ਉਹਨਾਂ ਦੀ ਵੀ ਗੱਲ ਕੀਤੀ, ਉਦੋਂ ਇੱਕ ਗੱਲ ਸਕਿਪ ਹੋ ਗਈ ਸੀ। ਮਤਲਬ ਆਪਾਂ ਨਾ ਜਿਹੜੀਆਂ ਹਾਊਸ ਵਾਈਫਸ ਆ ਉਹਨਾਂ ਦੇ ਕੰਮ ਨੂੰ ਅੰਡਰ ਐਸਟੀਮੇਟ ਵੀ ਬਹੁਤ ਕਰਦੇ ਆ।
ਬਿਲਕੁਲ।
ਮਤਲਬ ਉਹਨਾਂ ਦੇ 100 ਤਰ੍ਹਾਂ ਦੇ, ਮੈਂ ਨਾ ਘਰੇ ਰਹਿ ਕੇ ਦੇਖਿਆ, ਮੇਰੀ ਮਦਰ ਆ ਹਨਾ ਵੀ ਜਾਂ ਆਸੇ-ਪਾਸੇ ਦੀਆਂ ਲੇਡੀਜ਼ ਆ, ਉਹਨਾਂ ਦੇ ਘਰ ਦੇ ਕਹਿ ਦਿੰਦੇ ਆ ਕਿ ਕੀ ਕੰਮ ਕਰਦੇ ਹੋ, ਸਵੇਰੇ ਸ਼ਾਮ ਰੋਟੀ ਬਣਾਉਣੀ ਹੁੰਦੀ ਹੈ ਤੁਸੀਂ।
ਹਾਂ,
ਮਤਲਬ ਮੈਂ ਜਦੋਂ ਤੁਸੀਂ ਅੱਖੀਂ 24 ਘੰਟੇ ਉਹਨਾਂ ਤੇ ਕੈਮਰਾ ਲਾ ਦਿਓ, ਤੁਸੀਂ ਦੇਖੋ ਰਾਤ ਨੂੰ ਸਵੇਰ ਦੀਆਂ 5 ਵਜੇ ਦੇ ਉੱਠੀਆਂ, ਰਾਤ ਨੂੰ 10-11 ਵਜੇ ਫ੍ਰੀ ਹੋ ਕੇ ਪੈਂਦੀਆਂ ਉਹ।
ਬਿਲਕੁਲ। ਔਰ ਸਾਰਾ ਦਿਨ ਰਸੋਈ 'ਚ ਰੋਟੀ ਸਬਜ਼ੀ ਖਵਾਉਣੀ, ਮੈਂ ਤੇ ਆਨੀ ਭਾਂਡੇ ਹੀ ਨਹੀਂ ਮੁੱਕਦੇ।
ਹਾਂ, ਉਹ ਤਾਂ ਫੁੱਲ time ਜੌਬ ਆ ਜਿਹੜੀਆਂ।
ਮੈਂ ਦੱਸਾਂ ਕਿ ਮੈਂ ਬਹੁਤਾ ਕੰਮ ਕਰ ਨਹੀਂ ਸਕਦੀ ਘਰ ਦਾ, ਮੇਰੀ ਸ਼ੁਰੂ ਤੋਂ ਮਤਲਬ ਇੰਨੀ ਆਦਤ ਰਹੀ ਨੀ ਗੀ।
ਹੂੰ ਹੂੰ
ਤੇ ਜਿਹੜੀਆਂ ਬੀਬੀਆਂ ਕਰ ਰਹੀਆਂ ਹੁੰਦੀਆਂ, ਮੈਂ ਉਹਨਾਂ ਨੂੰ ਸਲੂਟ ਕਰਦੀ ਹਾਂ ਜਿਹੜੀਆਂ ਸਾਰਾ ਦਿਨ ਘਰ ਦਾ ਕੰਮ ਕਰਦੀਆਂ ਵਾ।
ਹੂੰ
ਮੈਂ ਤੇ ਨਹੀਂ ਭਾਂਡੇ ਹੀ ਨਹੀਂ ਮੁੱਕਦੇ, ਸਵੇਰ ਦੇ ਭਾਂਡੇ, ਦੁਪਹਿਰ ਦੇ ਭਾਂਡੇ, ਰਾਤ ਦੇ ਭਾਂਡੇ, ਚਾਹ ਵਾਲੇ ਭਾਂਡੇ।
ਸੀ। ਹਾਂ, ਮੇਰੇ ਮੰਮੀ ਇਹੀ ਕਹਿੰਦੇ ਰਹਿੰਦੇ, ਤੁਹਾਡੇ ਭਾਂਡੇ ਹੀ ਨਹੀਂ ਮੁੱਕਦੇ ਸਾਰਾ ਦਿਨ।
ਆਹੋ, ਹਨਾ, ਬਿਲਕੁਲ।
ਇਹ ਹੈਗੀ ਆ ਗੱਲ। ਤੇ ਆਪ ਸਭ ਤੋਂ ਵੱਧ ਅੰਡਰ ਐਸਟੀਮੇਟ ਉਹਨਾਂ ਨੂੰ ਹੀ ਕੀਤਾ ਜਾਂਦਾ ਜਿਹੜੀਆਂ ਵਿਚਾਰੀਆਂ ਜੌਬ ਨਹੀਂ ਕਰਦੀਆਂ, ਘਰੇ ਕੰਮ ਕਰਦੀਆਂ।
ਔਰ ਸਾਰਾ ਦਿਨ ਸੇਮ ਰੂਟੀਨ 'ਚ ਕੰਮ ਨਾ ਕੋਈ ਬੰਦਾ ਕਰ ਨਹੀਂ ਸਕਦਾ।
ਹਾਂ।
ਤੇ ਜਦੋਂ ਸਾਰਾ ਦਿਨ ਸੇਮ ਰੂਟੀਨ 'ਚ ਕੰਮ ਕਰਦੀ ਨੇ ਵਿਚਾਰੀਆਂ, ਖਿਜਣ ਕਿਉਂ ਨਾ, ਹਨਾ?
ਹੂੰ
ਤੇ ਉਹ ਉੱਤੋਂ ਵਿਚਾਰੀਆਂ ਹੈ ਵੀ ਔਰਤਾਂ, ਹਾਰਮੋਨਸ ਵੀ ਇੱਧਰ ਉੱਧਰ ਬੜਾ ਕੁਝ ਹੋ ਰਿਹਾ ਹੁੰਦਾ।
ਹੂੰ ਮੈਂ ਕਦੇ ਕਦੇ ਇਹ ਸੋਚਦੀ ਹੁੰਦੀ ਆ ਕਿ ਆਪਣੇ ਵਾਲੀ ਜਨਰੇਸ਼ਨ ਆ, ਆਪਾਂ ਹੋ ਗਈਆਂ ਹਨਾ, ਸਾਨੂੰ ਨਾ ਬੜਾ ਫ੍ਰੀ time ਚਾਹੀਦਾ, ਸਾਨੂੰ ਲੱਗਦਾ ਸਾਨੂੰ ਥੋੜ੍ਹਾ ਜਿਹਾ ਆਪਦੀ ਪਰਸਨਲ ਸਪੇਸ ਚਾਹੀਦੀ ਆ, ਸਾਨੂੰ ਆਪਣੀ ਮੀ time ਚਾਹੀਦਾ।
ਹੂੰ।
ਸਾਡੀਆਂ ਮਾਵਾਂ ਨੂੰ ਕਿਹਨੇ ਮੀ time ਦਿੱਤਾ, ਕਿਹਨੇ ਸਪੇਸ ਦਿੱਤੀ ਆ?
ਕਿਸੇ ਨੇ ਨਹੀਂ ਦਿੱਤਾ, ਵੇਖ ਲਓ,
ਉਹ ਵਿਚਾਰੀਆਂ ਪਹਿਲਾਂ ਆਪਦੇ ਜਵਾਕ ਪਾਲੇ, ਹੁਣ ਗਾਂਹ ਸਾਡੇ ਪਾਲ ਪੂਲ ਕੇ ਕਰਦੀਆਂ ਹਨਾ।
ਪਾਲਦੀਆਂ ਪਈਆਂ।
ਤਾਂ ਉਹਨਾਂ ਦੀ ਆਪਦੀ ਸਟਰਗਲ ਆ। ਉਹੀ ਮੈਂ ਕਹਿੰਦੀ ਵੀ ਸਾਡੀ ਆਪਦੀ ਸਟਰਗਲ ਆ, ਸਾਡਾ ਫੀਲਡ ਇੱਦਾਂ ਦਾ, 24 ਘੰਟੇ ਅਸੀਂ ਆਕੂਪਾਈਡ ਆ, ਸਾਡੇ ਦਿਮਾਗ 'ਚ 100 ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ।
ਹੂੰ।
ਉਹਨਾਂ ਦੀ ਆਪਣੀ ਸਟਰਗਲ ਸੀ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਪਰ ਸਾਡੇ ਕੰਮ ਦੀ ਵੀ ਰਿਸਪੈਕਟ ਕਰੋ, ਸਾਡੀ ਉਹਦੀ ਵੀ ਰਿਸਪੈਕਟ ਕਰੋ।
ਹਾਂ, ਬਿਲਕੁਲ। ਕਿ ਅਸੀਂ ਇਹ ਨਹੀਂ ਕਹਿ ਸਕਦੇ ਜੀ ਪੁਰਾਣਾ ਹੀ ਇਕੱਲਾ ਵਧੀਆ ਸੀ, ਨਵਾਂ ਵਧੀਆ ਨਹੀਂ।
ਹੂੰ ਹੂੰ
ਔਰ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਨਵਾਂ ਹੀ ਵਧੀਆ, ਪੁਰਾਣਾ ਵਧੀਆ ਨਹੀਂ।
ਹੂੰ
ਨਾ ਤੇ ਉਦੋਂ ਬੱਚਿਆਂ ਦੀਆਂ ਪੜ੍ਹਾਈਆਂ ਇੰਨੀਆਂ ਮੁਸ਼ਕਲ ਹੁੰਦੀਆਂ ਸੀ ਪੁਰਾਣੇ ਜ਼ਮਾਨੇ 'ਚ ਕਿ ਮਾਵਾਂ ਨੂੰ ਇੰਨੀ ਸਿਰ ਖਪਾਈ ਕਰਨੀ ਪਵੇ, ਜਿੰਨੀਆਂ ਹੁਣ ਮੁਸ਼ਕਲ ਹੋ ਗਈਆਂ ਨੇ, ਹਨਾ।
ਹੂੰ ਹੂੰ
ਔਰ ਕੰਪੀਟੀਸ਼ਨ ਇੰਨਾ ਜ਼ਿਆਦਾ ਬਿਲਕੁਲ ਨਹੀਂ ਸੀ ਹੁੰਦਾ, ਬਹੁਤ ਘੱਟ ਬੱਚਿਆਂ 'ਚ ਵੀ ਕੰਪੀਟੀਸ਼ਨ ਹੁੰਦਾ ਸੀ, ਇਸ ਕਰਕੇ ਇੰਨਾ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ ਹੂੰ
ਹੁਣ ਤੇ ਬੱਚਿਆਂ 'ਚ ਕੰਪੀਟੀਸ਼ਨ ਹੀ ਬੜਾ ਹੋ ਗਿਆ, ਰੋਜ਼ ਤੇ ਨਵਾਂ ਪ੍ਰੋਜੈਕਟ ਮਿਲਿਆ ਹੁੰਦਾ ਸਕੂਲ ਤੋਂ।
ਕੰਪੀਟੀਸ਼ਨ। ਮੈਂ ਉਹੀ ਕਹਿੰਦੀ ਵੀ ਜੇ ਆਪਾਂ ਕਿੰਨਾ ਕੁ ਸੋਚ ਲਾਂਗੇ। ਮੇਰੀ ਸੋਚ ਇਹ ਆ ਕਿ ਮੈਂ ਬੱਚੇ ਤੇ ਪੜ੍ਹਾਈ ਦਾ ਪ੍ਰੈਸ਼ਰ ਨਹੀਂ ਪਾਉਣਾ, ਬਾਹਲੇ ਪ੍ਰੋਜੈਕਟਾਂ ਦਾ ਉਹ ਨਹੀਂ ਕਰਨਾ ਵੀ ਤੂੰ ਇਹ ਵੀ ਕਰਨਾ, ਇਹ ਵੀ ਕਰਨਾ।
ਹੂੰ।
ਫਿਰ ਮੈਂ ਸੋਚਦੀ ਹਾਂ ਕਿ ਜੇ ਉਹਨੂੰ ਸਕੂਲ ਦੇ ਢੰਗ ਨਾਲ ਬਾਕੀ ਬੱਚਿਆਂ ਦੇ ਬਰਾਬਰ ਨਾ ਕਰਵਾਇਆ ਤਾਂ ਉਹ ਉੱਥੇ ਜਾ ਕੇ ਕੰਪਲੈਕਸ ਚ ਆਊਗਾ। ਤਾਂ ਉਹ ਕੰਪੀਟੀਸ਼ਨ 'ਚ ਨਾ ਪੈਂਦੇ ਹੋਏ ਵੀ ਅਸੀਂ ਪੈ ਜਾਂਦੇ ਹਾਂ। ਤੇ ਪਹਿਲਾਂ ਇਹ ਚੀਜ਼ਾਂ ਹੈ ਹੀ ਨਹੀਂ ਸੀ।
ਆਪ ਇਹੋ ਸ਼ੌਂਕ ਹੈ ਵੀ ਮੈਂ ਨਹੀਂ ਚਾਹੁੰਦੀ ਵੀ ਬੱਚਿਆਂ ਨੂੰ ਨਾ ਆਪਾਂ ਇੰਨਾ ਫਾਲਤੂ ਦੇ ਕੰਪੀਟੀਸ਼ਨ 'ਚ ਅਸੀਂ ਪਾਉਣਾ ਵਾ। ਮੈਂ ਤੇ ਕਦੀ ਵੀ ਨਹੀਂ ਪਾਉਂਦੀ, ਪਰ ਮੈਨੂੰ ਇਹ ਹੁੰਦਾ ਵਾ ਵੀ ਇਸ ਚੱਕਰ 'ਚ ਕਿਤੇ ਮੈਂ ਉਹਦੀ ਜਿਹੜੀ ਇੱਛਾ ਨਾ ਕੁਝ ਕਰਨ ਦੀ ਉਹ ਨਾ ਮਾਰ ਦੇਵਾਂ। ਇਹ ਵੀ ਹੁੰਦਾ ਨਾ ਕਿਉਂਕਿ ਸਕੂਲ ਦੇ ਵਿੱਚ ਬਾਕੀ ਬੱਚੇ ਤੇ ਸਾਰਾ ਕੁਝ ਕਰ ਰਹੇ ਨੇ ਤੇ ਮੈਂ ਇਹਨੂੰ ਕਹਾਂ ਤੂੰ ਛੱਡ ਪਰੇ, ਤੂੰ ਨਾ ਕਰ। ਸੋ ਬੜਾ ਸਾਨੂੰ ਬੱਚਿਆਂ ਦੇ ਹਿਸਾਬ ਨਾਲ ਸੋਚ ਕੇ ਵੀ ਚੱਲਣਾ ਪੈਂਦਾ। ਸਾਡੀਆਂ ਬੀਬੀਆਂ ਤੇ ਕਿੱਥੇ ਸੋਚਦੀਆਂ ਹੁੰਦੀਆਂ ਸੀ, ਸਾਡੀਆਂ ਬੀਬੀਆਂ ਤੇ ਚੱਲਣ ਦੇ।
ਉਹ ਸਮੇਂ ਹੀ ਬੜੇ ਈਜ਼ੀ ਸੀ, ਬੜੇ।
ਟਿਫਨ 'ਚ ਕਿੰਨਾ ਕੁਝ ਬਣਾ ਕੇ ਸਵੇਰੇ ਸਵੇਰੇ ਤੁਹਾਨੂੰ ਭੇਜਣਾ ਪੈਂਦਾ। ਕਈ ਸਕੂਲ 'ਚ ਤੇ
ਕਈ ਸਕੂਲ ਤਾਂ ਉਹਨਾਂ ਨੇ ਹਾਂ ਡੇਲੀ ਆ ਇਸ ਦਿਨ ਆ ਭੇਜਣਾ, ਇਸ ਦਿਨ ਆ ਭੇਜਣਾ। ਇੱਕ ਤਾਂ ਸਕੂਲ ਮੇਰੇ ਜਾਣਕਾਰ ਹੋਰ ਵੀ ਹੋਣਗੇ, ਪਰ ਮੇਰੇ ਇੱਕ ਜਾਣਕਾਰੀ 'ਚ ਸਕੂਲ ਆਇਆ ਜਿਨ੍ਹਾਂ ਦੇ ਡਾਈਟੀਸ਼ੀਅਨ ਵੀ ਸਕੂਲ 'ਚ ਰੱਖਿਆ, ਉਹ ਮਹੀਨੇ ਦੀ ਬੱਚੇ ਦੀ ਫੀਸ ਓਨੀ ਭਰਾ ਲੈਂਦੇ ਆ ਤੇ ਉਹਨਾਂ ਨੇ ਹਰ ਦਿਨ ਖੁਦ ਆਪਣੇ ਕੋਲੋਂ ਖਾਣਾ ਦੇਣਾ, ਮਾਵਾਂ ਨੂੰ ਖਾਣਾ ਭੇਜਣ ਦੀ ਵੀ ਲੋੜ ਨਹੀਂ।
ਔਰ ਅੱਜ ਜਿਨ੍ਹਾਂ ਨੂੰ ਭੇਜਣ ਦੀ ਲੋੜ ਹੈ, ਹੁਣ ਸਾਡੇ ਅੰਮ੍ਰਿਤਸਰ ਇੱਕ ਸਕੂਲ ਹੈ, ਉਹਨਾਂ ਨੇ ਬਿਲਕੁਲ ਇੱਕ ਡਾਈਟ ਚਾਰਟ ਦਿੱਤਾ ਹੁੰਦਾ, ਤੁਸੀਂ ਮੰਡੇ ਉਹੀ ਭੇਜਣਾ, ਟਿਊਜ਼ਡੇ ਉਹ ਭੇਜਣਾ। ਤੇ ਜਿਹੜੀ ਬੀਬੀ ਸਾਡੀ ਪਿੰਡ ਦੀ ਜਿਹਨੇ ਨਿਆਣੇ ਵਿਚਾਰੀ ਨੇ ਸ਼ਹਿਰ ਪਾ ਦੇ, ਨਾ ਉਹਨੂੰ ਪਤਾ ਹੀ ਪਾਸਤਿਆਂ ਦਾ, ਨਾ ਉਹਨੂੰ ਵਿਚਾਰੀ ਨੂੰ ਪਤਾ ਹੀ ਵੀ ਬਾਜ਼ਾਰੋਂ ਬਰੋਕਲੀ ਖਰੀਦਣੀ, ਉਹ ਪਾਸਤੇ 'ਚ ਪਾਉਣੀ ਹੈ, ਤੇ ਉਹ ਪਾ ਪੂ ਕੇ ਸਾਰਾ ਕੁਝ ਸਕੂਲ ਭੇਜਣਾ ਪੈਂਦਾ। ਸੋ ਇਹ ਇੱਕ ਵੱਖਰੀ ਤਰ੍ਹਾਂ ਦਾ ਉਹ ਚੀਜ਼ ਆ ਗਈ ਨਾ। ਹੁਣ ਸਾਡੀਆਂ ਮਾਵਾਂ ਤੇ ਫੜ ਕੇ ਅਖਬਾਰ ਪੜ੍ਹਨੀ, ਉਹ 'ਚ ਪਰੌਂਠੀ ਲਪੇਟਣੀ, ਅਚਾਰ ਪਾਉਣਾ, ਖਾ ਕੇ ਆਉਣੀ, ਖਾ ਕੇ।
ਕਿਤੇ ਕਿਤੇ ਤਾਂ ਨਵਨੀਤ ਇਹ ਗੱਲ ਲੱਗਦੀ ਆ ਵੀ ਪਹਿਲਾਂ ਵਾਲੇ ਸਮੇਂ ਬਹੁਤ ਹੱਦ ਤੱਕ ਸੋਹਣੇ ਸੀਗੇ, ਚੰਗੇ ਸੀਗੇ, ਈਜ਼ੀ ਸੀਗੇ।
ਸਟਰਗਲ ਜਿਹੜੀ ਹੈ, ਮੈਨੂੰ ਐ ਲੱਗਦਾ ਕਿ ਸਰੀਰਕ ਸਟਰਗਲ ਉਹਦੇ 'ਚ ਜ਼ਿਆਦਾ ਸੀਗੀ, ਕਿਉਂਕਿ ਭਾਰ ਵਾਲਾ ਕੰਮ ਕਰਨਾ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਸੀ, ਪਰ ਮਾਨਸਿਕ ਨਾ ਉਦੋਂ ਥੋੜੀ ਜਿਹੀ
ਰਿਲੈਕਸ ਸੀਗੇ, ਥੋੜੇ ਰਿਲੈਕਸ ਸੀਗੇ।
time ਹੁੰਦਾ ਸੀ ਔਰਤਾਂ ਤੋਂ ਕਿ ਉਹ ਬਾਹਰ ਬਹਿ ਸਕਣ, ਆਪਣੀਆਂ ਸਹੇਲੀਆਂ ਨਾਲ, ਆਪਣੀਆਂ ਔਰਤਾਂ ਨਾਲ ਗੱਲਾਂ ਬਾਤਾਂ ਮਾਰ ਸਕਣ, ਤੇ ਮਾਰਦੀਆਂ ਵੀ ਸੀਗੀਆਂ। ਤੇ ਅੱਜ ਕੱਲ ਉਹ time ਘਟ ਗਿਆ।
ਅੱਜ ਕੱਲ ਨਹੀਂ ਉਹ ਚੀਜ਼ਾਂ ਰਹੀਆਂ। ਹੁਣ ਆਹ ਜਿਹੜੀ ਐਜੂਕੇਸ਼ਨ ਨੂੰ ਆਹ ਆਪਾਂ ਹੁਣ ਹਾਂ ਸਟੇਟਸ ਪਾ ਕੇ ਆਪਦੀ ਫਰਸਟ੍ਰੇਸ਼ਨ ਕੱਢ ਦਿੰਦੇ ਹਾਂ।
ਫਿਰ ਅੱਜ ਕੱਲ੍ਹ ਆਪਾਂ status ਪਾ ਕੇ ਸਾਰ ਦਿੰਦੇ ਹਾਂ।
ਜਿਹੜੀ ਐਜੂਕੇਸ਼ਨ ਦਾ ਵੀ ਮਤਲਬ ਇਹ ਵੀ ਤਾਂ ਇੱਕ ਧੰਦਾ ਹੀ ਬਣ ਗਿਆ ਹੁਣ।
ਹਾਂ ਬਿਲਕੁਲ।
ਆਹ ਡਾਈਟੀਸ਼ੀਅਨ ਰੱਖਣ ਵਾਲਾ ਵੀ ਮੈਂ ਤਾਂ ਕਹਿੰਦੀ ਹਾਂ ਵੀ ਤਾਂ ਜਿਵੇਂ ਹੱਦ ਹੋ ਗਈ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਤੁਹਾਨੂੰ
ਸਕੂਲਾਂ ਦਾ ਕੰਪੀਟੀਸ਼ਨ ਤੇ ਸਕੂਲਾਂ 'ਚ ਨਵੀਆਂ ਨਵੀਆਂ ਆ ਰਹੀਆਂ ਚੀਜ਼ਾਂ ਤੇ ਬਿਲਕੁਲ ਹੀ ਚੇਂਜ ਹੋ ਗਈਆਂ, ਤੇ ਮਾਵਾਂ ਨੂੰ ਪਤਾ ਵੀ ਉਹ ਵਿਚਾਰੀਆਂ ਕਿਵੇਂ ਅੱਜ ਕੱਲ ਦੇ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਨੂੰ ਟੈਕਲ ਕਰ ਰਹੀਆਂ।
ਕਿਵੇਂ ਮੈਨੇਜ ਕਰ ਰਹੀਆਂ। ਤਾਂ ਇਦਾਂ ਦਾ ਇੱਕ ਬੱਚੇ ਦਾ ਹੀ ਸਾਨੂੰ ਮੈਨੇਜ ਕਰਨਾ ਔਖਾ ਸੀ, ਪੰਜ ਪੰਜ ਛੇ ਛੇ ਕਿਵੇਂ ਸਾਂਭ ਲਾਂਗੇ?
ਬਿਲਕੁਲ ਬਿਲਕੁਲ। ਉਹ ਮਤਲਬ ਇਹ ਚੀਜ਼ ਤੇ ਆਪਾਂ ਹੁਣ ਕਿਉਂਕਿ ਫੈਮਲੀਆਂ ਵੀ ਨਿਊਕਲੀਅਰ ਫੈਮਲੀਆਂ ਨੇ, ਕਿਹੜੀਆਂ ਜੁਆਇੰਟ ਫੈਮਲੀਆਂ ਨੇ। ਜੁਆਇੰਟ ਫੈਮਲੀਜ਼ 'ਚ ਬੱਚਾ ਨਾ ਜ਼ਿਆਦਾ ਗਰੋ ਕਰਦਾ, ਉਹਦਾ ਮਾਨਸਿਕ ਵਿਕਾਸ ਵੀ ਮੈਨੂੰ ਲੱਗਦਾ ਜ਼ਿਆਦਾ ਹੁੰਦਾ। ਉਹ ਬਹੁਤ ਸਾਰੇ ਸੁਭਾਅ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਬੰਦਿਆਂ ਕੋਲ ਜਾਂਦਾ, ਉਹਨੂੰ ਅਲੱਗ-ਅਲੱਗ ਤਰ੍ਹਾਂ ਦੇ ਸੁਭਾਅ ਮਿਲਦੇ, ਉਹਨੂੰ ਡੀਲਿੰਗ ਕਰਨੀ ਆਉਂਦੀ ਵੱਖਰੇ ਵੱਖਰੇ ਤਰ੍ਹਾਂ ਦੇ ਲੋਕਾਂ ਨਾਲ। ਪਰ ਨਿਊਕਲੀਅਰ ਫੈਮਿਲੀ 'ਚ ਮੰਮੀ ਜਾਂ ਪਾਪਾ ਵਾ, ਉਹਨੂੰ ਦਬਕੇ ਉਹ ਵਿਚਾਰਾ ਖਾਂਦਾ ਵਾ, ਇੱਕ ਕੋ ਖਾਂਦਾ ਤੇ ਉਹ ਜਾ ਨਹੀਂ ਸਕਦਾ ਕਿਸੇ ਹੋਰ ਵੱਲ। ਸੋ ਉੱਥੇ ਰਹਿ ਕੇ ਉਹਦਾ ਸੁਭਾਅ ਓਨਾ ਡਿਵੈਲਪ ਨਹੀਂ ਹੋ ਪਾਉਂਦਾ ਜਿੰਨਾ ਜੁਆਇੰਟ ਫੈਮਿਲੀ 'ਚ ਹੁੰਦਾ।
ਉਦੋਂ ਹਾਂ, ਉਦੋਂ ਬੱਚੇ ਖੁੱਲੇ ਸੁਭਾਅ ਦੇ ਹੁੰਦੇ ਸੀ, ਬਹੁਤ ਚੀਜ਼ਾਂ ਦਾ ਫਰਕ ਸੀਗਾ।
ਔਰ ਮਾਵਾਂ ਲਈ ਵੀ ਇਹ ਸੌਖਾ ਹੁੰਦਾ। ਸੋ ਇਹ ਸੀ ਸਾਡੀ ਅੱਜ ਦੀ ਗੱਲਬਾਤ ਵੀ ਹਨਾ ਵੀ ਪੁਰਾਣੀਆਂ ਬੀਬੀਆਂ ਦਾ ਜਿਹੜਾ ਅਸੀਂ ਨਵੀਆਂ ਬੀਬੀਆਂ ਨਾਲ ਕੰਪੈਰੀਜ਼ਨ ਕਰ ਦਿੰਨੇ ਆ, ਤੇ ਮੁੱਕ ਦੀ ਗੱਲ ਇਹੀ ਕਵਾਂਗੇ ਵੀ ਨਹੀਂ ਕਰਨਾ ਚਾਹੀਦਾ। ਉਹਨਾਂ ਦੀ ਆਪਣੀ ਤਰ੍ਹਾਂ ਦੀ ਸਟਰਗਲ ਸੀ, ਸਾਡੀ ਆਪਣੀ ਤਰ੍ਹਾਂ ਦੀ ਸਟਰਗਲ ਹੈ ਨਵੀਆਂ ਮਾਵਾਂ ਦੀ।
ਬਾਕੀ ਕੰਪੈਰੀਜ਼ਨ ਕਿਸੇ ਦਾ ਵੀ ਕਿਸੇ ਨਾਲ ਨਹੀਂ ਕਰਨਾ ਚਾਹੀਦਾ।
ਕਿਸੇ ਦਾ ਵੀ ਕੰਪੈਰੀਜ਼ਨ ਦੀ ਗੱਲ ਕਰੀਏ ਤੇ ਬਾਕੀ ਕੰਪੈਰੀਜ਼ਨ ਕਿਸੇ ਦਾ ਵੀ ਕਿਸੇ ਨਾਲ ਨਹੀਂ ਕਰਨਾ ਚਾਹੀਦਾ, ਹਰੇਕ ਦੀ ਆਪੋ ਆਪਣੇ ਤਰ੍ਹਾਂ ਦੀ ਸਟਰਗਲ ਸੀਗੀ। ਸੋ ਜੇ ਸਾਡਾ ਅੱਜ ਦਾ ਵਿਸ਼ਾ ਚੰਗਾ ਲੱਗਾ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕੋਈ ਆਪਣੀ ਇਸ ਗੱਲ ਦੇ ਉੱਤੇ, ਕੰਪੈਰੀਜ਼ਨ ਦੇ ਵਿਸ਼ੇ ਤੇ ਜਾਂ ਪੁਰਾਣੀਆਂ ਜਾਂ ਨਵੀਆਂ ਬੀਬੀਆਂ ਦੀ ਗੱਲ ਉੱਤੇ ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ ਤੇ ਕਮੈਂਟ 'ਚ ਜ਼ਰੂਰ ਕਰਿਓ, ਅਸੀਂ ਜ਼ਰੂਰ ਪੜਾਂਗੇ। ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਤੇ ਅਗਲੀ ਵਾਰ ਮਿਲਾਂਗੇ ਤੁਹਾਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ।
ਤੁਸੀਂ ਸਾਨੂੰ ਆਪਣੇ ਵਿਸ਼ੇ ਵੀ ਸੁਜੈਸਟ ਕਰ ਸਕਦੇ ਹੋ ਕਿ ਇਸ ਵਿਸ਼ੇ ਤੇ ਗੱਲਬਾਤ ਜ਼ਰੂਰ ਕਰੋ। ਧੰਨਵਾਦ।
Thank you.